ਪੂਰਾ ਪੂਰਾ ਹੀ ਯਾਨੀ ਕਿ ਤੈਨੂੰ ਦੱਸਤੀ ਗੱਲ। ਇਹ ਐਂਡ ਚ ਲਾ ਇਹਦੇ।
ਇਹ ਖੜ ਜਾ ਹੁਣ, ਇਹ ਇੱਥੇ ਲਾਉਂਦਾ ਮੈਂ ਉਰੇ।
ਉੱਥੇ ਤੋੜ ਦੇ ਬਸ, ਤੋੜ ਦੇ।
ਪਹਿਲਾਂ ਇਹਨੂੰ ਇਹਨੂੰ ਤਾਂ ਰਹਿਣੇ ਦਿੰਦਾ, ਇਹਦੇ ਇਹਦੇ ਤੇ ਲਾ ਦਿੰਦਾ।
ਨਾ ਆ ਤੋੜ, ਆ ਤੋੜ ਦੇ।
ਆਹ ਵੀ ਤੋੜ ਦਵਾਂ।
ਹਾਂ, ਨਾ ਦੇ ਨਾ ਵੱਢ ਦੇ ਇਹਨੂੰ। ਮੇਜ਼ਰਮੈਂਟ ਪੂਰੀ ਕਰਨਾ ਆਪਾਂ ਨੇ।
ਇਹ ਲੈ,
ਬਸ ਜਿੱਥੇ ਹੈਗਾ ਹੁਣ ਉੱਥੇ ਮਾਰ ਲਾ ਹੱਥ, ਉੱਥੇ ਨਿਸ਼ਾਨ ਲੱਗੇ, ਉੱਥੇ ਤੇ ਵੱਢ ਦੇ, ਮੂੰਹ ਨਾ ਵੱਢ ਦੇ ਉੱਤੇ।
ਇਹ ਲੈ ਬਾਤ ਕਰੀਆ ਲਾਓ ਤਿੰਦੇ ਦੇਖ ਲਈ ਗੌਰ ਨਾਲ ਹੁਣ।
ਇੱਥੇ ਲਾ।
ਆਹ ਫਲੂਚਾ ਛੱਡਣਾ ਇੰਨਾ, ਆਹ ਛੱਡਣਾ ਪੱਲਾ।
ਉੱਪਰ ਲਾ ਐਨਾ ਮਿਣਾ ਦਾ।
ਹਾਂ, ਇਹ ਇਹ ਗੱਠ ਕੋਲ ਤੇ ਮਿਲਿਆ ਮੈਂ, ਇਹ ਗੱਠ ਕੋਲ ਤੇ।
ਚੱਲ ਠੀਕ ਆ,
ਹੂੰ,
ਸਿੱਧਾ ਕਰ ਇਹਨੂੰ, ਐ ਬਿੰਗਾ ਨੀ ਰੱਖਣਾ ਹੈਗਾ।
ਸਿੱਧਾ ਕਰਦਾ ਮੈਂ ਤੀਰ ਮੰਗਣਾ।
ਆ ਵੀਹ ਤਾਂ ਪਾਰ ਹੋ ਗਿਆ ਇਹ, ਇੱਕੀ, ਬਾਈ,
ਇਹ ਖੜ ਜਾ ਖੜ ਜਾ ਖੜ ਜਾ, ਫੜੀ ਵੀ ਇੱਥੇ ਤੇ। ਇਹ ਇੱਥੇ ਬਾਈ ਕੋਲ ਤੇ ਫੜ ਲੈ। ਲੈ ਚੌਵੀ ਆ ਪੂਰਾ, ਪੂਰਾ ਚੌਵੀ।
ਇੱਕ ਮਿੰਟ ਆਈ ਉੱਪਰ ਨੂੰ।
ਇਹ ਲੈ
ਬਾਈ ਇਹ ਆ ਜੱਜਮੈਂਟ ਆ ਗਿਆ ਸੀ ਤੇ ਪੂ- ਪੂਰਾ ਚੌਵੀ,
ਪੂਰਾ ਚੌਵੀ ਆ, ਦੇਖ ਲੈ।
ਘੱਟ ਨਾ ਵੱਧ,
ਨਾ ਇੰਚ ਘੱਟ ਨਾ ਵੱਧ ਨਾ ਸਾਲਾ ਪੁਆਇੰਟਾਂ 'ਚ ਵੀ ਪੂਰਾ ਹੈ।
ਪੁਆਇੰਟਾਂ ਵਿੱਚ ਪੂਰਾ।
ਹਾਂ, ਮੈਂ ਆਪਣਾ ਪਰਲੇ ਪਾਸੇ ਹੁੰਨਾ ਤੂੰ ਚਾਹੇ ਤੂੰ ਪਰਲੇ ਪਾਸੇ ਹੋ ਜਾ।
ਜਾ ਇੱਕੇ ਗੱਲ ਆ ਨਾ। ਉਹ ਇੱਕ ਵਾਰੀ ਉਹ ਮਾਰਨਾ ਛਿੱਟਾ, ਇੱਕ ਵਾਰੀ ਉਹ ਮਾਰਨਾ।
ਹਾਂ, ਇੱਕ, ਇੱਕ ਵਾਰੀ ਮਾਰ ਦੇ ਤੂੰ, ਦੂਈ ਵਾਰੀ ਫਿਰ ਬਚ ਗਿਆ ਮੈਂ ਹੱਥ ਮਾਰ ਦੂੰਗਾ।
ਵਾਹ, ਠੀਕ ਆ ਠੀਕ ਆ।
ਇੱਕ ਵਾਰੀ ਮਾਰਨਾ ਬਸ।
ਹਾਂ, ਇਹ ਦੱਸ ਨਾ, ਇੱਕ ਵਾਰੀ ਲੋਟ ਆ ਜਾਣਾ। ਲੈ ਬਾਈ, ਐ ਤੇ ਇੱਧਰ ਰੱਖਣਾ ਹੈ। ਸਤਿ ਸ਼੍ਰੀ ਅਕਾਲ ਜੀ। ਲੱਗੇ ਭਾਈ ਸਿੱਟਾ ਦੇਣ ਬੂਟਿਆਂ 'ਚ, ਤਿੰਦੇ ਵਾਲਿਆਂ 'ਚ। ਤਿੰਦੇ ਦੇਖ ਲਾ ਗੌਰ ਨਾਲ ਬੂਟਾ ਗਾਹਾਂ ਨੂੰ ਹੋ ਗਿਆ ਪਟਾਉਣ ਜੋਗਾ। ਹਾਂ ਭਾਈ, ਆ ਗਾਹਾਂ ਨੂੰ ਛੁੱਟੀ ਆਊਗਾ ਆਪਣਾ ਪਟਾ ਜੀ। ਹੋ ਗਿਆ ਪੂਰਾ ਮੋਟਾ ਬੂਟਾ ਇਹਨ, ਬਸ ਸਿੰਗਲ ਛਿੱਟੇ ਨਾਲੇ ਸਰ ਜਾਣਾ ਇਹਨ, ਡਬਲ ਦੀ ਲੋੜ ਹੀ ਨਹੀਂ ਇਹਨੂੰ। ਉਧਰ ਤੇ ਡਬਲ ਆਏ ਵੱਜੀ ਹੋ ਜਾਣਾ ਪਰਲੇ ਪਾਸੇ।
ਇਹ ਦੇਖੀ ਸੁਪਰ ਸੀਡ ਨਾਲ ਪਹਿਲਾਂ ਜੰਮਣੀ ਆ ਇਹ। ਆਹ ਕਾਹਦੀ ਜਗ੍ਹਾ ਛੱਡਤੀ ਯਾਰ ਸਾਈਡ ਪਰ ਇਹਨੇ।
ਗਿੱਲ ਬਹੁਤ।
ਨਹੀਂ ਨਹੀਂ ਛੱਡੀ ਵੀ ਨਹੀਂ ਭਾਈ, ਉਹ ਆਪਾਂ ਉਹ ਖਾਲੀ ਕਰਿਆ ਤਾ ਉਰੇ,
ਹੂੰ ਸੁਪਰ ਹੀਟਰ
ਸੁਪਰ ਸੀਡਰ ਖਾਲੀ ਕਰਿਆ ਤਾ। ਮੈਂ ਵੀ ਕਹੀ ਜਾਂਦਾ ਵੀ ਆ ਛਿੱਟਾ ਦੇਤਾ, ਸਾਈਡ ਛੱਡਤੀ, ਮੈਂ ਖਾਲੇ ਪਾਉਣੀ ਖਬਰੇ।
ਬੇਟਾ ਦੇ। ਹਾਂ
ਮੈਂ ਕਿਹਾ ਸਾਈਡ ਛੱਡੀ ਵੀ ਆ ਛਿੱਟਾ, ਮੈਂ ਖਬਰੇ ਖਾਲੇ ਪਾਉਣੀ ਤਾਂ। ਬੀਜ ਤਾਂ ਉਹੀ ਲੱਗਦਾ ਮੈਨੂੰ, ਦਾਣੇ ਤਾਂ ਉਹੀ ਲੱਗਦੇ ਆ, ਖਬਰੇ ਦੋ ਨਸਲਾਂ ਜਿਹੜੀਆਂ ਉਰੇ।
ਤਿੰਨ ਸੌ ਤਿੰਨ।
ਚੱਕਰ ਪਤਾ ਕਿਆ ਏ ਹੈ ਬਈ, ਇਹ ਕੱਦਾ ਆਇਆ ਬੀਜ ਲੈ ਕੇ ਮੇਰੇ ਮੇਰੇ ਆਉਣ ਤੇ ਪਹਿਲਾਂ ਇਹਨੇ ਦੇਤਾ ਛਿੱਟਾ ਤੁਹਾੜ ਨੂੰ।
ਹੂੰ ਹੂੰ
ਮੈਂ ਲੱਗ ਗਿਆ ਮੈਂ ਇੱਥਾਂ ਦਾ ਗੋਹਾ ਗਾਹਾ ਚੱਕਣਾ। ਮੈਂ ਕਿਹਾ ਮੈਂ ਆਉਂਦਾ ਤੂੰ ਚੱਲ।
ਮੌਸਮ ਦਾ ਕਿਆ ਬਣਿਆ ਵਾ?
ਮੌਸਮ ਦਾ ਥੋੜਾ ਕਹਿੰਦਾ ਹੱਸ ਵੀ ਕਹਿੰਦਾ ਮੀਂਹ ਦੱਸਿਆ ਮੈਂ ਕੱਲ ਨੂੰ ਪਰਸੋਂ ਨੂੰ ਪਤਾ ਨਹੀਂ ਕੱਲ ਨੂੰ। ਮੈਂ ਕਿਹਾ ਹੱਦ ਹੋਊਗੀ ਸਾਲੀ।
ਅਰੇ ਠੰਡ ਹੈ ਨਹੀਂ, ਹੋ ਪਤਾ ਨਹੀਂ ਕਿਆ ਗਿਆ।
ਹਾਂ ਪਤਾ ਨਹੀਂ ਮੌਸਮ ਨੂੰ ਕਿਆ ਹੋ ਗਿਆ ਯਾਰ।
ਹਾਂ ਟੀ-ਸ਼ਰਟ ਅੱਧੀ ਵਾਸਦੀ ਪੈਂਦੀ ਆ।
ਹਾਂ ਰਾਤ ਨੂੰ ਕੰਬਲ ਲੈ ਨਹੀਂ ਹੁੰਦਾ ਹੁਣ ਫੇਰ। ਪਹਿਲਾਂ ਠੰਡ ਹੋ ਗਈ ਸੀ ਦੋ ਚਾਰ ਦਿਨ, ਉਹ ਪਹਿਲਾਂ ਠੰਡ ਹੋ ਗਈ ਸੀ ਦੋ ਚਾਰ ਦਿਨ, ਹਾਂ ਹੁਣ ਫੇਰ ਉਹੀ ਕੰਮ ਹੋ ਗਿਆ ਸਾਲਾ।
ਹੂੰ, ਕਿੱਥੇ ਦੇ ਹੁੰਦਾ ਗਰਮੈਸ਼ ਹੁੰਦੀ ਬਹੁਤ।
ਨਹੀਂ ਦੀਵਾਲੀ ਨੂੰ ਇਹਦੇ ਮੈਂ ਬੀਜਣੀ ਨਹੀਂ ਕਹਿੰਦਾ।
ਇੱਧਰ ਇਹ ਇਮਾ ਵੀ ਨਹੀਂ ਆਦਾ
ਮੈਂ ਤਾਂ ਕਹਿੰਦਾ ਮੈਂ ਦਿਹਾੜੀ ਲੱਗਣੀ ਇੱਕ ਭਈਏ ਦੀ, ਗੁੱਡ ਦੇ ਗੁੱਡ ਕੇ ਸਾਲੀ ਸਾਰੀ ਜੰਮੇ ਆਉਂਦੀ ਵਿੱਚ।
ਬੈ ਰਹਿਣ ਤੇ ਲੋੜ ਨਹੀਂ,
ਕਹਿੰਦਾ ਲੋੜ ਹੀ ਨਹੀਂ ਹੈਗੀ, ਕਹਿੰਦਾ ਵਿੱਚ ਵਿੱਚ ਬੀਜਣੀ ਆਪਾਂ ਨੇ।
ਵਿੱਚ ਵਿੱਚ ਬੀਜੋ ਵਧੀਆ ਯਾਰ।
ਮੈਂ ਕਿਹਾ ਠੀਕ ਆ ਭਾਈ, ਵਿੱਚ ਵਿੱਚ ਬੀਜ ਲੈ ਫਿਰ, ਠੀਕ ਨਹੀਂ ਗੱਲ, ਤੇਰੀ ਮਰਜ਼ੀ ਭਾਈ ਕਿੱਕੜਾ ਕਰਨਾ। ਅੱਜ ਇੱਕ ਹੋਰ ਕੰਮ ਕਰਨਾ ਹੈ, ਗੰਨੇ ਮਾ ਸੂਰ ਆ ਗਿਆ ਸਾਲਾ।
ਹੂੰ ਮਾਰਨਾ।
ਮਾਰਨਾ ਹਾਂ ਮਾਰਨਾ ਹੈ, ਅਸੀਂ ਖਾਈਏ ਨਾ ਪੀਏ, ਭਜਾਉਣਾ ਹੈ ਗੰਨੇ ਮਤੇ, ਗੰਨੇ ਮਤੇ ਭਜਾਉਣਾ ਹੈ। ਉਹਨੇ ਪੀਣਾ ਗੰਨਾ ਬਹੁਤ ਆ ਜੇ ਟਿਕ ਗਿਆ ਉੱਥੇ। ਹੁਣ ਅੱਜ ਵੜਨਾ ਹੈ ਸੂਏ ਸਾਏ ਲੈ ਕੇ ਵਿੱਚ, ਊਂ ਵੀ ਡਰ ਲੱਗਦਾ ਬਾਈ, ਬਚਿਆਂ ਵਾਲੀ ਹੈ, ਫਿਰ ਊਂ ਵੀ ਡਰ ਲੱਗਦਾ ਹੈ। ਹੋਰ ਥੋੜੀ ਚੰਡ ਦੇਵੇ, ਬਚਿਆਂ ਵਾਲੀ ਪੈਂਦੀ ਆ ਉੱਪਰ। ਆਹ ਬਚਿਆਂ ਵਾਲੀ ਉੱਪਰ ਪੈਂਦੀ ਆ, ਉਹਦਾ ਸਾਲਾ ਕੰਮ ਖਰਾਬ ਹੈ ਫਿਰ। ਦੂਜੀ ਦਾ ਹਟ ਜਾਂਦਾ, ਬਚਿਆਂ ਵਾਲੀ ਖੜ ਜਾਂਦੀ ਆ ਫਿਰ ਬਚਿਆਂ ਕਰਕੇ। ਇਹਦਾ ਆ ਗਿਆ, ਇਹ ਵੀ ਦੇਖਾਂ ਵਿੱਕੀ ਆ। ਹਾਂ ਵਿੱਕੀ ਆ, ਮੈਂ ਤਾਂ ਇੱਧਰ ਆ ਰਿਹਾ, ਕਣਕ ਦਾ ਛਿੱਟਾ ਦਿੰਦਾ ਯਾਰ। ਯਾਰ ਮੈਂ ਤੈਨੂੰ ਦੱਸਿਆ ਤਾਂ ਨਹੀਂ ਕਰ ਨੂੰ ਮੈਂ।
ਪੰਜ ਮੈਨੂੰ ਬਾਹਰ ਆਉਣਾ।
ਦੇਖ ਲੈਣੀ ਹੁਣ ਕਿਵੇਂ ਦਿਨ ਆਉਂਦੀ ਆ। ਉਹ ਨਾਲ ਬੀਜੀ ਦੋ ਦਿਨ ਪਹਿਲਾਂ ਛਿੱਟੇ ਵਾਲੀ ਦੇਖ ਲੈਣੀ ਨਾਲ ਕਦ ਆਉਂਦੀ ਆ। ਛਿੱਟੇ ਵਾਲੀ ਪਹਿਲਾਂ ਆਉਂਦੀ ਆ।
ਲੈ ਵੀ ਭਰਾਵਾ ਦੇ ਦਿੱਤਾ ਛਿੱਟਾ, ਆ ਗਿਆ ਛਿੱਟਾ। ਤਿੰਦੇ ਵਾਲੇ ਖੇਤਾਂ ਦੀ ਕਿਸੇ ਵੱਡਾ ਵੀ ਸਾਲਾ ਬੂਟਾ ਨਹੀਂ ਕੋਈ ਮਰਿਆ ਹੈਗਾ, ਕੋਈ ਵੀ ਬੂਟਾ ਮਰਿਆ ਹੋਵੇ ਲਾਈਨ 'ਚ ਦੇਖ ਲੈ, ਇੱਕ ਸਾਰ ਖੜੇ ਸਾਲੇ।
ਮਰਿਆ ਤੂੰ ਐਂ ਦੇਖ ਵੀ ਖੜੇ ਕਿਸਾਨ ਸਾਰੇ, ਕੋਈ ਐ ਨਹੀਂ ਕੋਈ ਛੋਟਾ ਕੋਈ ਬੜਾ ਏ।
ਹਾਂ ਹੋਰ
ਹੈ
ਇਹ ਬੂਟਾ ਦੇਖ ਲੈ ਤੂੰ, ਆਹ ਬੂਟਾ ਉਹ ਸਾਹਮਣੇ ਉਹਦਾ ਤੇਰਾ ਉਹ ਬੂਟਾ ਖੜਾ, ਇਹ ਇਕੱਠੇ ਲੱਗੇ ਆ, ਇਕੱਠੇ ਲੱਗੇ ਆ ਇਹ ਬੂਟੇ।
ਹਾਂ ਹੂੰ ਕਿ ਕਿ ਕਿੱਥੇ ਲੱਗੇ ਤੇ ਮੈਂ ਤੁਹਾਨੂੰ ਲੈਣ ਦਿਖਾਉਣਾ ਆ ਇੱਧਰ। ਆਹ ਇੱਕ ਬੂਟੇ ਦੇ ਨਾ ਸ਼ੁਰੂ ਹੋ ਜਾ, ਮੈਨੂੰ ਦਿਖਾ ਦੇ ਕਿਹੜਾ ਬੂਟਾ ਇਹ ਚ ਮਾੜਾ ਅਰ
ਹਾਂ ਮਰਿਆ ਵੇ ਨਹੀਂ ਕੋਈ, ਨਾ ਮਾੜਾ ਨਾ ਥਾਂ ਮਰਿਆ ਪਿਆ,
ਆ ਦਿਖਾ ਵੀ ਕਿਹੜਾ ਬੂਟਾ ਜਾਂ ਕੋਈ ਛੋਟਾ ਬੜਾ ਦਿਖਾ ਦੇ। ਸਾਲੇ ਇੱਕੋ ਕੋ ਉੱਪਰ ਤੱਕ ਇੱਕੋ ਸਾਈਜ਼ ਆ, ਇੱਕੋ ਚੀਜ਼ ਆ ਸਾਰੀ।
ਹਾਂ ਨਾ ਕਿਸੇ ਨੂੰ ਨਾ ਕਿਸੇ ਨੂੰ ਕੀੜਾ ਦੇਖ ਲੈ। ਹਾਂ
ਵੀ ਰੇਟ ਵਧੀਆ ਲਾਉਣਾ ਇਹ।
ਵਧੀਆ ਤਾਂ ਲੱਗਣਾ ਹੀ ਆ, ਬੂਟੇ ਪਰ ਲੱਗਣਾ, ਉਹ ਬੂਟੇ ਪਰ ਨਸਲ ਪਰ ਰੇਟ ਲੱਗਣਾ ਕਿ ਨਸਲ ਪਰ ਥੋੜਾ ਲੱਗਣਾ।
ਹਾਂ
ਉਹ ਜਿਹੜਾ ਨਸਲ ਵਾਲਾ ਦੇਖਿਆ ਨੀ ਕੁੱਤਾ ਉਦਣ ਹੈ ਬਾਈ, ਹੈ
ਮੈਂ ਉਹ ਤੇਰੇ ਉਹਨੂੰ ਉਹਨੂੰ ਬਾਈ ਬੁਲਾਈ ਮੜ ਜਾ, ਉਹ ਬਾਈ ਨੂੰ ਜੇ ਤੇਰੇ ਬੂਟੇ ਉਹ ਉਹ ਬੁਲਾ, ਜੇ ਰੇਟ ਜੇ ਰੇਟ ਮਿਲਦਾ।
ਦਿਖਾ ਦੂੰਗੇ, ਆਈ ਉਰੀ ਰਹਿੰਦਾ ਉਹ ਦਿਖਾ ਦਾਂਗੇ ਉਹਨੂੰ, ਉਹਨੂੰ ਦਿਖਾ ਦੂੰਗੇ, ਹੋਰ ਵੀ ਦਿਖਾਉਣੇ ਆਪਾਂ ਨੇ ਬੂਟੇ ਉਹਨੂੰ। ਮੈਂ ਕਿਹਾ ਨਸਲ ਨਸਲ ਦਾ ਫਰਕ ਇਹੀ ਹੁੰਦਾ ਬਾਈ।
ਹੂੰ
ਇੱਕ ਆਪਣੇ ਵਾਲਾ ਕੁੱਤਾ ਏ, ਉਹ ਭੈਣ ਜਦੋਂ ਮੁਰਗੀ ਚੱਕ ਕੇ ਨੱਠਦਾ ਹੈ।
ਹੂੰ ਹੂੰ ਹੂੰ
ਇੱਕ ਜਿਹੜਾ ਹੁਣ ਪਰਸੋਂ ਪਰ ਟਰੈਕਟਰ 'ਤੇ ਦੇਖਿਆ ਚੌਥੇ ਸਾਲਾ ਕਹੇ ਤੇ ਆਏ ਚੱਲ ਬੈਠ ਉੱਪਰ ਸੀਟ ਤੇ, ਜਦੇ ਸਾਲਾ ਸੀਟ ਪਰ ਚੜ ਜਾਂਦਾ।
ਉਹ
ਸਾਡੇ ਵਾਲੇ ਨੂੰ ਕਹਿੰਦੇ ਵੀ ਉੱਥੇ ਬਹਿ ਜਾ, ਇਹਨੇ ਥੱਲੇ ਉੱਠ ਨੱਠਣਾ।
ਉਹ ਪਿਓਰ ਆ, ਉਹ ਦੋਗਲਾ, ਉਹ ਤਾਂ ਆਉਂਦਾ ਹੀ ਨਹੀਂ ਕੋਲ, ਬੁਲਾ ਲਾ ਉਹਨੂੰ, ਆਉਣਾ ਹੀ ਨਹੀਂ
ਆ ਆ
ਉਹ ਜਾਂਦਾ ਕੋਲੋਂ ਜਾਂ ਦੂਰ ਨੂੰ।
ਉਹ ਦਾਦਾ ਦੂਰ ਨੂੰ ਵੀ ਡੰਡਾ ਫਿਰੂਗਾ, ਡੰਡਾ ਤਾਂ ਫਿਰਨਾ ਹੀ ਆ, ਕੰਮ ਪੁੱਠੇ ਕਰਨੇ ਉਹਨੇ ਹੈ ਕਿ ਨਹੀਂ?
ਉਹ ਦਾ ਬਹੁਤ ਕਰਦਾ
ਹੂੰ ਕੰਮ ਪੁੱਠੇ ਕਰਨੇ ਆ ਉਹਨੇ ਯਾਰ। ਬਾਲਾ ਕੁੱਤਾ ਦਾ ਬਹੁਤ ਸਮਝਦਾਰ ਹੈ।
ਮੈਂ ਰਾਖੀ ਜੱਗੀ ਕਰਦਾ।
ਇੱਕ ਸਾਡੇ ਪਾ ਕੁੱਤਾ ਹੁੰਦਾ ਤਾ, ਸਮਝਿਆ, ਅਸੀਂ ਛੋਟੇ ਛੋਟੇ ਤੇ ਆ ਦੇਸੀ ਜਿਹਾ ਹੁੰਦਾ ਤਾਂ ਖੁੱਲਾ ਫਿਰਦਾ ਹੁੰਦਾ ਤਾ।
ਹੂੰ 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 ਹੂੰ
ਸਮਝਿਆ? ਉਹਨੇ ਕਿਆ ਕਰਨਾ, ਉਹਨੇ ਕਿਸੇ ਨੂੰ ਕੁਝ ਨਹੀਂ ਕਹਿਣਾ, ਖੁੱਲਾ ਖੁੱਲਾ ਬੈਠਾ ਰਹਿਣਾ ਉਹਨੇ। ਤੈਂ ਜਾ ਕੇ ਸਮਾਨ ਨੂੰ ਹੱਥ ਪਾਇਆ ਨਹੀਂ ਵੀ ਇੱਕ ਸਮਾਨ ਚੱਕਿਆ ਕੋਈ, ਉਹਨੇ ਜਦੇ ਪੈ ਜਾਣਾ ਸਾਲੇ ਨੇ। ਨਹੀਂ ਤੂੰ ਕਹੇ ਕੋਲ ਫਿਰੀ ਜਾ ਉਹਦੇ ਬਾੜੇ 'ਚ, ਤੂੰ ਸਮਾਨ ਨਹੀਂ ਚੱਕਣ ਦੇਣਾ ਉਹਨੇ ਤੈਨੂੰ। ਇਹ ਜਿਹੇ ਚਾਹੀਦੇ ਕੁੱਤੇ ਨਸਲ ਵਾਲੇ ਸਾਲੇ, ਹੈ ਕਿ ਨਹੀਂ?
ਹੂੰ
ਨਾਲੇ ਅਵਾਰਾ, ਨਾਲੇ ਖੁੱਲਾ ਫਿਰਦਾ ਦਾ ਇਹ ਬੰਨੇ ਨਾਲ ਸਾਲੇ ਅਵਾਰਾ ਨੂੰ ਜ਼ਿਆਦਾ ਅਕਲ ਹੁੰਦੀ ਆ, ਹੈ ਕਿ ਨਹੀਂ? ਹਾਂ ਹਾਂ
ਬਾਰਾਂ ਬਾਰਾਂ ਦਾ ਬਾਈ ਬਹੁਤ ਯਾਰ ਧੋਖੇ ਧੋਖੇ ਖਾਦੇ ਹੁਣ ਸ਼ੁਰੂ ਤੋਂ ਜੰਮਦੀ ਸਾਰ ਉਹਨੂੰ ਇੱਕ ਮਿਲ ਗਿਆ ਟਿਕਾਣਾ ਮਿਲ ਗਿਆ ਹੋਵੇ ਉਹਨੂੰ, ਆਪੇ ਕੰਮ ਕਰਦਾ ਅਗਲਾ।
ਹਾਂ ਯਾਰ ਸਾਲਾ ਨਾ ਉਹਨੂੰ ਉਹਨੂੰ ਸਾਲੇ ਨੂੰ ਅਕਲ ਆਉਣੀ ਆਉਣੀ ਹੈ ਵੀ ਧੱਕੇ ਖਾਂਦਾ ਫਿਰਦਾ ਮੈਂ ਤਾਂ ਪਹਿਲਾਂ।
ਜਿਹੜਾ ਸ਼ੁਰੂ ਤੋਂ ਹੀ ਪਾਲਿਆ ਪਲੋਸਿਆ ਪਿਆਰ ਨਾਲ ਉਹਨੂੰ ਕਿੱਥੇ ਅਕਲ ਆਉਂਦੀ।
ਉਹਨੇ ਕਿੱਥੇ ਸਾਲੇ ਨੇ
ਜੀ ਪਰ ਡਾਂ ਘੁੰਮਦੀ ਰਹੇ ਹੋਈ ਹੋਵੇ, ਅਚਾਨਕ ਉਹਨੂੰ ਕਿਤੇ ਸਹਾਰਾ ਮਿਲ ਜਾਵੇ, ਕੋਈ ਘਰ ਮਿਲ ਜਾਵੇ ਅਗਲਾ।
ਆ ਵੀ ਹੁਣ ਮੈਂ ਟਿਕਾਣੇ ਲੱਗ ਗਿਆ, ਹੈ ਕਿ ਨਹੀਂ?
ਹਾਂ, ਰਾਖੀ ਕਰਦਾ ਅਗਲਾ।
ਹਾਂ
ਸਾਡੇ ਵੀ ਇੱਕ ਆਉਂਦੀ ਵਿਚਾਰੀ ਉਹ ਕੁੱਤੀ ਛੋਟੀ ਜਿਹੀ, ਉਹ ਪਹਿਲਾਂ ਇੱਕ ਅਵਾਰੀ ਘੁੰਮਦੀ ਹੁੰਦੀ ਸੀ, ਉਹ ਬਾਹਰ ਬਹਿਣ ਲੱਗ ਗਈ ਆ ਕੇ, ਰੋਟੀ ਪਾ ਦਿੰਦੇ ਬਾਹਰ ਖਾ ਲੈਂਦੀ ਆ ਉਹ, ਰੱਖ ਉਹ ਰਾਖੀ ਬਹੁਤ ਕਰਦੀ।
ਹਾਂ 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 ਆਹੋ ਫਿਰ ਫਰਕ ਹੈ ਨਾ, ਇਹਨਾਂ ਚੀਜ਼ਾਂ ਦਾ ਫਰਕ ਬਹੁਤ ਪੈਂਦਾ। ਇਹ ਸਾਲੇ ਚਾਮਲ ਜਾਂਦੇ ਵੀ ਸਾਨੂੰ ਤਾਂ ਰੱਖਿਆ ਵੀ ਸਾਲਾ ਨਿਆਣਿਆਂ ਪੰਗੜੇ ਇਹਨਾਂ ਨੇ, ਹੋ ਇਹਦੇ ਚਾਮਲ ਦੇ ਐ।
ਹੂੰ
ਚੱਲ ਹੁਣ ਤਾਂ ਰੇਹਦਾ ਛਿੱਟਾ ਰਹੇਗਾ, ਕਹਿੰਦਾ ਮੈਂ ਦੇ ਦੇਣਾ। ਆਪਾਂ ਵੀ ਬੀਜੀਏ ਹੁਣ ਜਾ ਕੇ ਕਣਕ ਬੀਜਣੀ ਪਿੰਡ ਪਸੀਨ ਵਾਲੇ ਕੋਲ।
ਕਿਆ ਕਿਹਾ ਵੀ ਜੀ
ਦੂਆ ਰੌਣੀ ਕਰਨਾ, ਲਾਈਟ ਆਈ ਨਹੀਂ ਹੈਗੀ ਅੱਜ, ਰੌਣੀ ਕਰਨਾ ਰਾਤ ਬਾਹ ਜਾਂਦਾ ਉਹ।
ਨਾਲੇ ਕਹਿੰਦੇ ਕਣਕ ਦਾ ਕੰਮ ਸਮਾਪਤ ਕਰ ਲਿਆ ਤਾਂ।
ਕਣਕ ਤਾਂ ਸਮਾਪਤ ਆ ਹੁਣ, ਆਹ ਰਿਮੋਟ ਵਾਲਾ ਰਹਿੰਦਾ ਨਹੀਂ ਉਹਦਾ ਬੀਜਣੇ ਨੂੰ ਥੋੜਾ ਜਿਹਾ ਰਹਿੰਦਾ, ਸਾਰਾ ਹੋ ਗਿਆ।
ਹੂੰ ਅੱਛਾ ਥੋੜ੍ਹਾ ਜਿਹਾ ਉਹ ਬਾਕੀ ਸਾਰਾ ਕੰਮ ਹੋ ਗਿਆ।
ਬਾਕੀ ਜਿਹੜਾ ਰੌਣੀ ਵਾਲਾ ਗੰਨੇ ਵਾਲੀ ਰਹਿ ਗਈ ਆਪਣੀ ਤਾਂ, ਬੂਟਿਆਂ ਵਾਲੀ ਹੁਣ ਬੀਜਣੀ ਹੋਣੀ, ਠੀਕ ਨਹੀਂ?
ਹੂੰ
ਹੁਣ ਬੂਟੇ ਬੂਟਿਆਂ ਵਾਲੀ ਕਿਆ ਲੋੜ ਆ ਬੀਜਣੇ ਦੀ, ਜਾਂ ਆਪਣਾ ਸੌਦਾ ਹੀ ਹੋ ਗਿਆ।
ਉਹ ਹੁਣ ਦਸ ਤਰੀਕ ਦੇ ਬਾਅਦ ਆ ਕੰਮ।
ਹੋਰ ਕਿਆ, ਉਹ ਤਾਂ ਹੁਣ ਪਾਣੀ ਦਾ ਭਰਨੇ, ਉਹਨਾਂ ਦਾ ਵੀ ਸੌਦਾ ਹੋ ਹੀ ਜਾਣਾ ਮੈਨੂੰ ਉਮੀਦ ਹੈ। ਪਹਿਲੇ ਪਾਲੀ ਝੜੀ ਆ, ਉਹਨਾਂ ਦਾ ਸੌਦਾ ਵੀ ਹੋਣਾ, ਉਹ ਵੀ ਹੁਣ ਬਾਹ ਕੇ ਨਾ ਇੱਕ ਵਾਰੀ ਪਾਣੀ ਨਾਲ ਭਰੀ ਜਾਣੀ ਫੁੱਲ ਚੱਲਣ ਦੇ, ਪਾਣੀ ਛੱਡੀ ਜਾਣਾ।
ਹੂੰ ਹੂੰ ਉਹ ਦਿਖਾ ਦਿਖਾਣਾ ਤਾਂ ਬਾਈਆਂ ਨੂੰ ਵੀ।
ਕਿਹੜਾ ਉਹ ਤਾਂ ਕਹਿੰਦਾ ਦਿਖਾ ਦਿਖਾ ਦਿਓ ਮੈਨੂੰ, ਕਹਿੰਦਾ ਮੈਂ ਕਰਾ ਦਿੰਦਾ।
ਹਾਂ ਹਾਂ ਫਿਰ
ਮੈਂ ਹਲੇ ਨਹੀਂ, ਮੈਂ ਪੰਦਰਾਂ ਵੀਹ ਦਿਨ ਖੜ ਜਾ ਹਲੇ, ਮਹੀਨਾ।
ਅੱਛਾ
ਰੇਟ ਵਧਣਾ ਇਹਦਾ ਘਟਣਾ ਨਹੀਂ ਹੈਗਾ, ਉਹ ਯਾਦ ਦਾ ਰੇਟ ਯਾਦ ਨਾਲ, ਠੀਕ ਨਹੀਂ ਗੱਲ? ਆਹ ਹੋਊਗਾ ਠੀਕ ਆ ਆਪਣਾ। ਮੈਂ ਹਲੇ ਖੜ ਜਾ ਤੂੰ, ਉਹ ਵੀ ਤਾਂ ਮਹੀਨੇ ਦਾ ਟਾਈਮ ਦੇਣਾ ਹੀ ਹੈ ਯਾਰ ਉਹਨਾਂ ਨੇ, ਦੋ ਮਹੀਨੇ ਦਾ।
ਹਾਂ ਹਾਂ
ਤੇ ਆਪਾਂ ਜਦੇ ਉਹਨੂੰ ਸੌਦਾ ਕਰਾਂਗੇ ਉਹਦਾ ਉਹੀ ਹਿਸਾਬ ਨਾਲ, ਠੀਕ ਨਹੀਂ ਗੱਲ?
ਠੀਕ।
ਹਾਂ ਫਿਰ ਉਹੀ ਹਿਸਾਬ ਨਾਲ ਕਰਨਾ ਸੌਦਾ ਹੈ।
ਨਹੀਂ ਹੋਇਆ ਫਿਰ ਆਪਣਾ ਕਣਕ ਬੀਜ ਦੀ ਹੈਗੀ ਕਣਕ ਨੂੰ ਹੈਗਾ ਟਾਈਮ ਹਲੇ ਨਹੀਂ ਹੋਇਆ ਕਣਕ ਬੀਜ ਦੀ।
ਕਣਕ ਨਹੀਂ ਬੀਜੋ ਫਿਰ ਯਾਰ, ਉਹ ਕਿਆ ਫਾਇਦਾ ਫਿਰ ਉਹਦਾ, ਨਾ ਸੇ ਵੱਜਣਾ, ਖਰਚਾ ਹੀ ਆਉਣਾ
ਤਦ ਜ਼ਿਆਦਾ ਬੜੇ ਹੋ ਬੂਟੇ ਤੇ ਬੂਟੇ ਤਕੜੇ ਆ ਬਹੁਤ।
ਹੈ ਨਾ। ਬੂਟੇ ਵੀ ਤਕੜੇ ਆ ਫਿਰ, ਜੇ ਹੁਣ ਵਿੱਚ ਆਪਣੇ ਪੱਟਣੇ ਫੇਰ ਨਾਸ ਵੱਜਣਾ, ਉਹਦਾ ਕਿਆ ਫਾਇਦਾ ਫਿਰ, ਠੀਕ ਨਹੀਂ?
ਨਾ ਜੀ ਨਾ ਸੌਦਾ ਬਣਿਆ
ਸੌਦਾ ਨਹੀਂ ਬਣਿਆ ਤਾਂ ਕਿਤੇ ਨਹੀਂ, ਇੱਕ ਇੱਕ ਇਦਾਂ ਹੀ ਪਿਆ ਰਹੂਗਾ। ਜੇ ਆਪਣੀ ਕਣਕ ਪੱਕ ਵੀ ਗਈ ਯਾਰ ਬੂਟਿਆਂ 'ਚ, ਮੇਰੀ ਗੱਲ ਸੁਣ ਲਾ, ਜੇ ਜਿੱਕਣ ਆਪਾਂ ਕਹਿੰਦੇ ਹੁੰਦੇ ਵੀ ਆਪਣੀ ਆ ਫਰੀ ਦੀ ਫਸਲ ਹੋਊਗੀ, ਫਰੀ ਫਰੀ ਦੀ ਬਾਈ ਕੋਈ ਨਹੀਂ ਹੁੰਦੀ ਇਹ।
ਤਾਂ ਵੀ ਸੌਦਾ ਹੋ ਗਿਆ ਔਖਾ ਹੋਣਾ। ਹੂੰ ਹੂੰ
ਜੇ ਆਪਾਂ ਕਹਿੰਦੇ ਵੀ ਆਪਣੀ ਬੂਟਿਆਂ 'ਤੇ ਫਰੀ ਦੀ ਫਸਲ ਹੋਊਗੀ, ਆਹ ਇਹ ਫਰੀ ਦੀ ਨਹੀਂ ਹੈਗੀ।
ਹੂੰ ਹੂੰ ਹੂੰ
ਪਹਿਲਾਂ ਕਿੱਲੇ ਦੀ ਦਸ ਹਜ਼ਾਰ ਤਾਂ ਵਢਾਈ ਲਾ ਲਾ ਇਹਦੀ ਨਾ, ਠੀਕ ਹੈ ਗੱਲ?
ਤੇ ਕਢਾਈ ਲਾ।
ਫਿਰ ਕਢਾਈ ਲਾ ਇਹਦੀ, ਫਿਰ ਇਹ ਪਾਣੀ ਲਾ ਇਹਦਾ, ਬਾਹੀ ਲਾ ਹੈ, ਇਹ ਪੂਰੇ ਹੀ ਹੁੰਦੇ ਪੈਸੇ।
ਹੂੰ ਹੂੰ
ਇਹ ਬਾਰਾਂ ਤੇਰਾਂ ਕੁਇੰਟਲ ਚੌਦਾਂ ਕੁਇੰਟਲ ਹੱਦ ਨਿਕਲਦੀ ਹੈ।
ਬਾਰਾਂ ਤੇਰਾਂ ਪਰ ਤੱਕ ਪੂਰੀ ਹੁੰਦਾ ਕੰਮ, ਇੱਕ ਕੁਆਂਟਲ ਦਾ ਕਿਆ ਲੈਣਾ।
ਹਾਂ ਹਾਂ ਫਿਰ ਉਹ ਪੂਰੇ ਹੁੰਦਾ, ਫਿਰ ਇਹ ਵੀ ਪੈਣਾ ਸਭ ਕੁਝ, ਸਪਰੇਅ ਆਉਣੇ, ਸਭ ਕੁਝ ਹੋਣਾ। ਇਹ ਜਣੀ ਆਇਆ ਵੀ ਖੇਤ ਆਪਣਾ ਸੁਥਰਾ ਰਹਿੰਦਾ ਹੈ, ਹੋਰ ਕੁਝ ਨਹੀਂ ਹੈਗਾ।
ਆਏ ਨਾ ਕਹਿ ਵੀ ਮੈਨੂੰ ਬਾਜਣੇ ਬਾ ਪੂਰੇ ਹੀ ਉੜੇ ਆ, ਬਸ ਤੂੜੀ ਵੱਜਣੀ ਆ, ਤੂੜੀ ਦਾ ਪਹਿਲਾਂ ਹੀ ਮੰਦਾ।
ਨਾ ਯਾਰ, ਉਹ ਕਿਸਾਨ ਨੂੰ ਨਹੀਂ ਬਚਦਾ। ਕਿਸਾਨ ਤਾਂ ਹਾਂ ਕਿਸਾਨ ਨਹੀਂ, ਕਿਸਾਨ ਤਾਂ ਐਂ ਕਹਿੰਦਾ ਹੁੰਦਾ ਵੀ ਮੇਰਾ ਖੇਤ ਸੁੰਨਾ ਪਿਆ, ਕੋਈ ਫਸਲ ਹੋ ਜਵੇ।
ਹਾਂ ਹਾਂ, ਨਾ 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 ਨਾ।
ਕਦੇ ਕਹਿੰਦਾ ਵੀ ਮੈਨੂੰ ਰੁਪਈਆ ਬਚੂਗਾ ਤੇ? ਕਦੇ ਨਹੀਂ ਕਹਿੰਦਾ।
ਹੁਣ ਤਾਂ ਬਾਈ ਉਹ ਕੰਮ ਹੋਇਆ ਵਾ, ਇੱਕ ਗੀਤ ਹੁੰਦੇ ਤੇ ਪੁਰਾਣੇ, ਫਿਲਮਾਂ ਹਿੰਦੀ ਵੀ ਹੈਗੀਆਂ, ਪੰਜਾਬੀ ਵੀ ਹੈਗੀਆਂ, ਕਹਿੰਦਾ ਪਗੜੀ ਸੰਭਾਲ ਜੱਟਾ ਪਗੜੀ ਸੰਭਾਲ, ਹੈ ਉਹ ਕੰਮ ਹੁਣ ਹੋਇਆ ਪਿਆ, ਠੀਕ ਨਹੀਂ?
ਹਾਂ, ਬਹੁਤ ਕੰਮ ਆਇਆ ਵਾ, ਪਗੜੀ ਸੰਭਾਲਣੀ ਪੈਣੀ
ਪਗੜੀ ਸੰਭਾਲਣੀ ਪੈਣੀ ਬਸ ਹੁਣ। ਇਹ ਸੰਭਲਣੀ ਤਾਂ ਜੇ ਸਾਰੇ ਇਕੱਠੇ ਹੋਣਗੇ ਕਿਸਾਨ, ਨਹੀਂ ਇਕੱਲੇ ਇਕੱਲੇ ਨੂੰ ਤਾਂ ਇਹਨਾਂ ਨੇ ਗੰਡਾਸਾ ਘਮਾਉਣਾ, ਇਹਨਾਂ ਨੇ ਨਿਚੋੜ ਚੋੜ ਕੇ ਖਾਣੇ ਇਹਨਾਂ ਨੇ, ਠੀਕ ਨਹੀਂ ਗੱਲ?
ਮੁੜ ਕੇ।
ਹਾਂ
ਕੱਲ ਦੇਖਿਆ ਨਹੀਂ, ਕੱਲ ਉੱਥੇ ਗਏ ਅਸੀਂ ਮੰਡੀ ਹਾਫਜ਼ਾਬਾਦ, ਉਹ ਬਾਈ ਕਹਿੰਦਾ ਬਾਈ ਸਰੇਆਮ ਮੇਰੇ ਤੇ ਕਹਿੰਦਾ ਸਰੇਆਮ ਪੈਸੇ ਫੜੇ ਇਹਨਾਂ ਨੇ।
ਫੇਰ ਦੱਸ ਕਿਆ ਹਾਲ ਹੈ ਫੇਰ?
ਕਹਿੰਦਾ ਮੈਨੂੰ ਮੂੰਹ ਪਰ ਕਹਿੰਦਾ ਕਹਿੰਦਾ ਬਾਈ ਪੈਸੇ ਲਿਆ ਦੇ ਤਾਂ ਤੇਰੀ ਕਣਕ ਚੱਕਣੀ ਆ।
ਹਾਂ
ਉਹਨੂੰ ਕਹਿੰਦਾ ਆੜਤੀ ਨੂੰ ਕਹਿੰਦਾ ਤੇਰਾ ਸ਼ੈਲਰ ਵਾਲਾ, ਮੈਨੂੰ ਹੁਣ ਹਾਫਜ਼ਾਬਾਦ ਕੋਈ ਸ਼ੈਲਰ ਖੋਲਿਆ, ਨਵਾਂ ਹੀ ਖੋਲਿਆ ਹਲੇ।
ਹਾਂ ਹਾਂ ਆਹੋ।
ਕਹਿੰਦਾ ਬਾਈ ਇੱਕ ਲੱਖ ਵੀਹ ਹਜ਼ਾਰ ਰੁਪਏ ਦਾ ਕਹਿੰਦਾ ਮੈਂ ਆਪ ਫੜਾ ਕੇ ਆਇਆ ਹੈਂਡ ਟੂ ਹੈਂਡ ਕੈਸ਼।
ਫੇਰ ਮੇਰੀ ਗੱਲ ਸੁਣ, ਪੁਰਾਣੇ ਦਾ ਰੋਂਦੇ ਤੇ ਨਵੇਂ ਨੂੰ ਕਿਹੜਾ ਘਾਟਾ ਪੈ ਗਿਆ?
ਹਾਂ, ਉਹੀ ਉਹੀ ਬਾਈ ਗੱਲ ਕਹਿੰਦਾ।
ਪੁਰਾਣੇ ਦਾ ਚੱਲ ਬੰਨੇ ਵੀ ਘਾਟਾ ਪੈ ਗਿਆ ਜੀ, ਪਰ ਵੀ ਨਵੇਂ ਨੂੰ ਦੱਸੋ ਕਿੱਥੇ ਘਾਟਾ ਪੈ ਗਿਆ?
ਹਾਂ, ਕਹਿੰਦਾ ਬਾਈ ਨਵੇਂ ਨੂੰ ਕਿਹੜਾ ਘਾਟਾ ਪਿਆ ਬਾਈ
ਹਾਂ, ਇਹਦਾ ਬਾਈ ਕਿਸਾਨ ਦਾ ਖੂਨ ਨਿਚੋੜਦੇ ਆ ਇਹਦਾ ਹੋ ਗਿਆ।
ਇਹ ਤਾਂ ਯਾਰ। ਹੁਣ ਤੂੰ ਐਂ ਦੇਖ ਲੈ ਵੀ ਬੰਦਾ ਸਰੇਆਮ ਬੋਲ ਰਿਹਾ, ਰੋ ਰਿਹਾ, ਉਹਦਾ ਮੂੰਹ ਉਹਦਾ ਮੂੰਹ ਦੇਖਣ ਵਾਲਾ ਦਾ ਉਹਦਾ ਬਾਈ।
ਹਾਂ ਫੇਰ ਯਾਰ ਰੋਣਾ ਹੀ ਹੈ, ਕਿਆ ਕਰੂਗਾ
ਕਹਿੰਦਾ ਕਹਿੰਦਾ ਬਾਈ ਚਾਲੀ ਪਤਾ ਨੀ ਕਿੰਨੇ ਉਹ ਕਹਿੰਦਾ ਮੇਰਾ ਐਦਾਂ ਹੀ ਜਾਣਾ, ਕਹਿੰਦਾ ਕਹਿੰਦਾ ਮੇਰੀ ਆੜਤ ਤਾਂ ਨਹੀਂ ਹੈ, ਉਹ ਨਹੀਂ ਕਹਿੰਦਾ ਜਿੰਨਾ ਮੈਨੂੰ ਕਾਟਣਾ ਮਾਰਨਾ।
ਫੇਰ? ਫੇਰ ਉਹੀ ਗੱਲ ਹੈ,
ਠੀਕ ਆ। ਉਹ ਕਹਿੰਦਾ ਫਿਰ ਮੈਂ ਗਾਹਾਂ ਹੀ ਕਾਟ ਲਾਉਂਗਾ ਕਿਸਾਨਾਂ ਨੂੰ, ਹੁਣ ਗਾਹਾਂ ਕਿਸਾਨ ਰੋਨੇ ਫਿਰ।
ਉਹੀ ਤਾਂ ਗੱਲ ਹੈ, ਕਿਆ ਕਰੇ ਫੇਰ ਕਿਸਾਨ ਹੁੰਦੇ ਆ।
ਤੇ ਉਹਨੇ ਕੱਲ ਬਾਈ ਸਾਨੂੰ ਬੁਲਾਇਆ, ਕਹਿੰਦਾ ਬਾਈ ਆ ਜਾਓ ਯਾਰ ਵੀ ਅੱਜ ਜਾਣਾ ਅਸੀਂ, ਅੱਜ ਦਰਖਾਸਤ ਦੇਣੀ ਆ, ਸਭ ਕੁ ਪ੍ਰੂਫ ਹੈਗੇ ਉਹ ਪਏ।
ਹਾਂ ਹਾਂ, ਮੈਂ ਠੀਕ ਆ ਗੱਲ।
ਜਿਹੜੀਆਂ ਉਹਨੇ ਗੱਡੀਆਂ ਮੋੜੀਆਂ ਉੱਪਰ ਹੁੰਦੀ ਨਹੀਂ ਸਲਿੱਪਾਂ ਜੀਆਂ, ਉੱਪਰ ਲਿਖਿਆ ਹੋਇਆ ਸਪੈਸ਼ਲ ਵੀ ਇੰਨੀ ਕਾਟ ਤੁਹਾਡੀ।
ਹਾਂ ਅੱਛਾ,
ਹਾਂ, ਪਰਚੀ ਮੂਹਰੇ ਕੋ ਹੋਰ ਆ, ਬੈ ਪਰਚੀ ਘੁਮਾ ਦੇ, ਉੱਥੇ ਪੰਜਾਹ ਬੋਰੀਆਂ ਦੀ ਕਾਟ ਆ ਜੀ।
ਹਾਂ ਹਾਂ ਫੇਰ
ਹੁਣ ਉਹ ਪ੍ਰੂਫ ਅੱਜ ਡੀਸੀ ਨੂੰ ਪੇਸ਼ ਕਰਨੇ ਆ ਵੀ ਦੇਖ ਕਿਆ ਐਕਸ਼ਨ ਹੁੰਦਾ ਇਹਦਾ।
ਵੀ ਘਰੋਂ ਕਿਆ ਕਰਦੇ ਕਰਦੇ ਆ। ਇਹਦੇ ਬਾਅਦ ਸਰਕਾਰ ਬਦਨਾਮ ਹੁੰਦੀ ਬਾਈ ਸਾਹਿਬ, ਬਦਨਾਮ ਸਰਕਾਰ ਹੁੰਦੀ ਤੇ ਮਾਂ ਬਦਨਾਮ ਭਗਵੰਤ ਮਾਨ ਹੁੰਦਾ ਇਹਦੇ ਮਾਂ, ਇਹ ਤਾਂ ਮਾੜੀ ਸਖਤਾਈ ਚਾਹੀਦੀ ਹੈ।
ਯਾਰ ਸਰਕਾਰ ਬਦਨਾਮ ਹੀ ਹੋਣਾ ਯਾਰ। ਮੇਰੀ ਹੁਣ ਗੱਲ, ਉਹ ਬੰਦਾ ਸਰੇਆਮ ਉਹ ਉਹ ਕਹਿੰਦਾ ਮੈਂ ਕਹਿੰਦਾ ਐਸ ਐਸ ਡੀ ਐਮ ਨਹੀਂ ਕਹਿੰਦਾ, ਕਹਿੰਦਾ ਮੈਂ ਬਾਈ ਐਸ ਡੀ ਐਮ ਕੋਲ ਜਾ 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 ਕੇ ਆਇਆ, ਕਹਿੰਦਾ ਕੋਈ ਹੱਲ ਨਹੀਂ ਕਰਿਆ ਮੇਰਾ।
ਹਾਂ ਫੇਰ
ਮੈਂ ਕਿਹਾ ਬਾਈ ਫਿਰ ਵੀ ਮੂੰਹ ਜ਼ਬਾਨੀ ਹੱਲ ਨਹੀਂ ਹੋਣਾ ਇਹ, ਇਹਦਾ ਕੋਈ ਵੀ ਕਾਰਵਾਈ ਕਰਨੀ ਹੈ ਆਪਣਾ ਪ੍ਰੂਫਾਂ ਨਾਲ ਕਰੋ।
ਹਾਂ ਰੂਪਾਂ ਨਾਲ ਕਰੋ ਨਾ, ਠੀਕ ਆ ਗੱਲ। ਹੁਣ ਤਾਂ ਹੁਣ ਰੌਲਾ ਪਾਏ ਦਾ ਫਾਇਦਾ ਨਹੀਂ ਕੋਈ ਫਿਰ।
ਹਾਂ ਜੇ ਹਾਂ ਜੇ ਮੰਨ ਲਾ ਤੂੰ ਥਾਣੇ ਵਿੱਚ ਵੀ ਗਿਆ ਐਫ I R ਦੇਣ, ਤਾਂ ਐਫ I R the copy ਆ ਲੈ ਕੇ ਵੀ ਹਾਂ ਮੈਂ ਦਈ ਆ।
ਪਰ ਮਿੱਤਰ ਜੇ ਕਿਸਾਨ ਦੀ ਬੋਰੀ ਕੱਟੀ ਵੀ ਹੈ, ਮੰਨ ਕੇ ਚੱਲ, ਲੱਗੀ ਤਾਂ ਸੈਲਰ ਮੈਂ ਹੀ ਜਾ ਕੇ ਹੈ, ਸਮਝਿਆ ਗੱਲ?
ਹੂੰ ਹਾਂ,
ਲੱਗੀ ਤਾਂ ਸੈਲਰ ਮੈਂ, ਸੈਲਰ ਵਾਲੇ ਆਪੇ ਬਾਹਰ ਤੇ ਮੰਗਾਈ ਆ ਉਹਨੇ, ਸਿੱਧੀ ਗੱਲ ਇਹਦੇ ਮੈਂ ਕਿਹਾ, ਇਹ ਆ ਬਾਹਰ ਤੇ ਮੰਗਾਈ ਆ ਉਹਨੇ।
ਬਾਹਰ ਤੇ ਮੰਗਾਈ ਆ ਉਹ ਬਾਹਰ ਦੇ। ਹਾਂ ਹਾਂ, ਚੈਕਿੰਗ ਹੋਣੀ, ਉਹ ਵੀ ਸੈਲਫ ਵੀ ਦੇਣੀ, ਦਰਖਾਸਤ ਦੇਣੀ ਆ ਵੀ ਭਾਈ ਇਹਦੇ ਵੀ ਚੈੱਕ ਕਰਾਓ।
ਹਾਂ ਮੈਂ ਕਿਹਾ ਸਾਰਿਆਂ ਦੀ ਹੋਵੇ, ਸਾਰਿਆਂ ਦੀ ਉਹ, ਹਾਂ ਵੀ ਕਿੱਥੇ ਤੇ ਆਇਆ ਇਹ।
ਹਾਂ, ਚੈੱਕ ਕਰਾਓ ਕਿੱਥੇ ਦਾ ਅਨਾਜ ਇੰਨਾ, ਸਾਡਾ ਤਾਂ ਮੰਡੀ 'ਚ ਰੁਲਦਾ।
ਹੋਰ ਸਾਡੀ ਤਾਂ ਸਾਲੀ ਰੂਰਾਂ ਦੀ ਕਮਾਈ ਆ, ਰਾਤ ਨੂੰ ਸੱਪਾਂ ਪੈ ਧਾਰ ਹੁੰਦੇ ਆ, ਬੁਰਾ ਹਾਲ ਆ ਬਾਂਕੇ ਡਾਲੇ ਰਾਤ ਸਾਰੀਆਂ ਰਾਤਾਂ ਰਾਤਾਂ ਜਾ ਕੇ ਜੀਰੀ ਪਲਦੀ ਆ ਬਾਈ, ਹੈ ਕਿ ਨਹੀਂ?
ਇਹ ਵੀ ਬਾਈ ਉੱਥੇ ਇਹ ਵੀ ਮੁੱਦਾ।
ਇੱਥੇ ਫਿਰ ਜਾ ਕੇ ਸਾਰੀ ਪਾਲ ਪਰੋਸ ਕੇ ਰੱਖਤੀ, ਉਹਦੇ ਉੱਪਰ ਕੱਟ ਲੱਗ ਜਾਂਦਾ, ਫਿਰ ਮਾੜੀ ਗੱਲ ਇਹ ਆ ਇਹ, ਹੈ ਕਿ ਨਹੀਂ?
ਹੋਰ ਕਿਆ ਨਜਾਇਜ਼ ਨਾਲੇ ਇਹੋ ਜਿਹੀ ਜੀਰੀ ਕਦੇ ਆਈ ਨਹੀਂ ਯਾਰ।
ਉਹ ਜਿਹੜੇ ਕੱਟ ਲੱਗੇ ਵੇ ਨਾ, ਜਿਹੜੇ ਕੱਟ ਲੱਗੇ ਆ ਪਹਿਲਾਂ ਵੀ ਲੱਗ ਗਏ, ਕੱਟ ਲੱਗੇ ਆ, ਚੱਲ ਬਈ ਮਜਬੂਰੀ ਮਾ ਲੱਗਿਆ ਯਾਰ, ਅਗਲੇ ਨੂੰ ਦਸ ਦਸ ਦਿਨ ਪੰਦਰਾਂ ਪੰਦਰਾਂ ਦਿਨ ਬੈਠੇ ਨੂੰ ਹੋ ਗਏ, ਸੁੱਕ ਗਏ ਅਗਲੇ ਮੰਡੀ ਮਾ ਬੈਠੇ।
ਹੂੰ ਹੂੰ ਆਹੋ ਫਿਰ ਹੋਰ ਕਿਆ, ਆੜਤੀਆਂ ਨੂੰ ਕਿਆ, ਆੜਤੀਆਂ ਨੇ ਘਰਾਂ ਬੈਠੇ ਆ, ਕਹਿਣਾ ਬਾਈ ਬਹਿ ਬਹਿ ਜਾਓ ਬਾਈ। ਮੈਂ ਆੜ ਤੇ ਸੈੱਲ ਚੱਕੂਗਾ ਤਾਂ ਮੈਂ ਚੱਕੂਗਾ।
ਉਹ ਬਾਹਰ ਦੇ ਕਰਦੇ ਸੈਲਰ ਨਹੀਂ ਚੱਕਦਾ, ਤਾਂ ਚੱਕੂਗਾ ਮੈਂ ਜਾਂ ਤਾਂ ਹੀ ਭਰੂਗਾ ਉਹ।
ਸੈਲਰ ਸਰੇਆਮ ਕਹਿ ਰਹੇ, ਕਹਿੰਦੇ ਵੀ ਸਾਨੂੰ ਪੈਸੇ ਉਦੋਂ ਪੈਸੇ ਦੋ, ਕੱਕਾ ਕੱਟ ਦੋ।
ਹਾਂ ਫੇਰ
ਆੜਤੀ ਦਾ ਮੂੰਹ ਦੇਖਣ ਵਾਲਾ ਰੋਣੇ ਵਾਲਾ ਹੋਇਆ ਵਾ।
ਫੇਰ ਉਹੀ ਗੱਲ ਹੈ, ਰੋਣਾ ਹੀ ਹੈ ਹੁਣ ਜੱਟਾਂ ਦੇ ਕਾ, ਜੱਟ ਕਾ ਖੁਸ਼ੀ ਦੇ ਕੇ ਆਉਂਦਾ, ਕੱਟ ਦੇ ਕੇ ਆਉਂਦਾ ਜੀ, ਉਹ ਵੀ ਤਾਂ ਰੋਂਦਾ ਹੀ ਅੰਦਰ ਤੇ ਤਾਂ।
ਪੰਜ ਕਿਲੋ ਗਈ ਕਿੱਦਾਂ ਉਗਾਈ ਆ ਇਹੀ ਇਹੀ ਦੋ ਚਾਰ ਕਿਲੋ ਉੱਪਰ ਉਗਾਉਣ ਨੂੰ ਤਾਂ ਆਪਾਂ ਜਾਨ ਮਾਰਦੇ ਵੀ ਉੱਪਰ ਉਗੂ, ਮੈਂ ਦੋ ਦੋ ਰੁਪਏ ਆਏ ਨੇ।
ਹੋਰ ਆ ਬਸ ਵੀ ਦੋ ਰੁਪਏ ਉੱਪਰ ਕੁਛ ਊਂ ਨੁਕਸਾਨ ਹੋ ਗਿਆ ਜ਼ਮੀਂਦਾਰ ਦਾ, ਇੱਕ ਤਾਂ ਸੁੱਕਣੇ ਚ ਹੋ ਗਿਆ ਜ਼ਿਆਦਾ, ਇੱਕ ਖੇਤਾਂ ਮਾ ਝੜ ਗਈ।
ਹਾਂ ਹੂੰ ਹੂੰ ਹੋਰ ਕਿਆ,
ਆਹ ਆਹ ਕੰਮ ਹੋਏ ਸਾਰੇ ਹੀ। ਹੁਣ ਕਿਆ ਕਰੂਗਾ ਬੰਦਾ ਇੱਥੇ?
ਕਿੱਧਰ ਗਿਆ ਬੰਦਾ?
ਬੰਦਾ ਉਹ ਖਾਲੇ ਜੀ ਮੈਂ ਵੜ ਗਿਆ, ਉਹ ਖਾਲੇ ਜੀ ਮੈਂ ਵੜ ਗਿਆ ਐ।
ਛਿੱਟਾ ਲਾਉਣ ਵਾਲਾ ਗਾਇਬ ਹੋ ਗਿਆ।
ਉਹ ਸਪਰੇਅ ਕਰਾਤੀ ਉਧਰ ਫਿਰਦੀ ਦੀ ਮਸ਼ੀਨ ਹੈ
ਨਹੀਂ ਇਹ ਇਹ ਨਹੀਂ ਕਰਾਉਣੀ ਹੈਗੀ।
ਪਸੀਨ ਵਾਲੀ ਦਾ ਨਾ,
ਹੂੰ, ਮਸ਼ੀਨ ਵਾਲਾ ਤਾਂ ਇਹ
ਇੱਕ ਕਣਕ ਵਾਲਾ ਵੀ ਥਾ।
ਉਹ ਪਰਾਂ ਵਾਲਾ ਤਾਂ ਆਹੋ ਕਣਕ ਤਾਂ ਚੱਲ ਥੋੜੀ ਜਿਹੀ ਸੀ।
ਆਹੋ ਫਿਰ ਚੱਲ ਇੰਨਾ ਕੁ ਤਾਂ ਜੇ ਹੋ ਗਿਆ ਜਦੇ ਕਰ ਦੇਵੇ। ਪਸੀਨ ਵਾਲੇ ਮੈਂ ਤਾਂ ਹੋਣਾ ਹੀ ਨਹੀਂ ਗੁੱਲੰਡਾ, ਉਹ ਹੋ ਉਹਦਾ ਹੋਣਾ ਵੀ ਨਹੀਂ, ਪਸੀਨ ਵਾਲੇ ਮੈਂ ਹੁੰਦਾ ਨਹੀਂ।
ਮੈਨੂੰ ਲੱਗਦਾ ਨਹੀਂ, ਮੈਨੂੰ ਲੱਗਦਾ ਨਹੀਂ ਸਪਰੇਅ ਕਰਾਉਣੀ ਉਰੇ। ਬਾਕੀ ਪਤਾ ਉਹ ਐ ਤਾਂ ਲੋਟ ਸਰੇ ਦੀ।
ਇਹਦੇ ਚ
ਹੂੰ
ਇਹਦੇ ਮਾ ਵੀ ਲੋੜ ਨਹੀਂ ਯਾਰ, ਇਹਦੇ ਮੈਂ ਗੰਨੇ ਹੀ ਤਾਂ
ਇਹਦੇ ਮੈਂ ਤਾਂ ਉਹ ਤਾਂ ਬਾਜਰਾ ਤਾਂ
ਆਹ ਬਾਜਰਾ ਗੰਨੇ ਹੀ ਤੇ ਬਾਜਰੇ ਦੇ ਗੰਨੇ ਦੇ ਬਾਅਦੇ ਬਾਜਰਾ ਬੀਜਿਆ।
ਹਾਂ ਜਾਂ ਜਾਂ ਫੇਕ ਕਰਾਉਣੀ ਤਾਂ ਕਰਾ ਵੀ ਦਿੰਨੇ ਆਪਾਂ।
ਜਦੋਂ ਟਾਈਮ ਨਾਲ ਕਰਾ ਦੇਵੇ,
ਜਾਂ ਹੁਣ ਅੱਜ ਬਸ ਉਹ ਮਸ਼ੀਨ ਲਿਆ ਕੇ ਇਕੱਠੀ ਬੇਲ ਲਾ ਬਾਲ।
ਜੇ ਕਰਾਉਣੀ ਹੋਈ ਤਾਂ ਮੇਰੀ ਗੱਲ ਸੁਣ, ਇਹਦੇ ਨਾਲ ਗੁੱਲੀ ਡੰਡਾ ਨਹੀਂ ਹੋਣਾ।
ਹੂੰ
ਜੇ ਕਰਾਉਣੀ ਹੋਈ ਗੁੱਲੀ ਡੰਡੇ ਦੀ ਵੀ ਪਾ ਦਿਓ, ਚੌੜੇ ਪੱਤੇ ਵਾਲੀ ਵੀ ਪਾ ਦਿਓ, ਠੀਕ ਨਹੀਂ? ਉਹ ਚੌੜਾ ਪੱਤੇ ਹੀ ਹੋਊਗੀ ਜੀ ਹੋਈ। ਇੱਕ ਗਾਜਰ ਬੂਟੀ ਇੱਥੇ ਬਹੁਤ ਹੁੰਦੀ ਹੈ ਧਰਤੀ ਇੱਧਰ ਆਪਣੇ, ਗਾਜਰ ਵਰਗਾ ਪੱਤਾ ਹੁੰਦਾ ਜਿਹੜੀ ਦਾ,
ਉਰੇ ਤਾਂ ਉਹ ਹੁੰਦਾ ਬਹੁਤ ਜਿਹੜਾ ਹੁੰਦਾ ਨੀ ਉਹ ਕਾਂਡਾ।
ਕਸੁੰਬੀ ਕੰਡਾ ਕਸੁੰਬੀ, ਹਾਂ ਲੀ ਕਹਿੰਦਾ ਜਿਹਨੂੰ ਲੀ।
ਹਾਂ ਹਾਂ ਉਹ ਬਹੁਤ ਹੁੰਦਾ ਉਰੇ। ਹਾਂ ਤਿੰਨ ਦਿਨ ਪੁੱਛੀ ਆ ਹੁਣ ਹੁਣ ਸਾਫ਼ ਹੋਇਆ ਲਾਗ ਲਾਗ ਬਹੁਤ ਆ।
ਹਾਂ ਆ ਇੱਥੇ ਬਹੁਤ ਤਾਂ ਲੱਗ ਲੱਗ ਹੂੰ ਹੁਣ ਵੀ ਖੜੀ ਹੋਣੀ ਅਸਲ ਆ ਖੜੀ ਆ ਸਾਲੀ, ਆ ਖੜੀ ਆ ਦੇ।
ਹੂੰ ਆਊਗਾ ਬੀਜ ਤਾਂ ਪਿਆ ਹੀ ਉਰੇ, ਇਹਨੇ ਉੱਠਣਾ ਫੇਰ ਹੁਣ ਬਸ ਦੇਖੀ ਜਾ ਤੂੰ।
ਹਾਂ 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 ਆ ਖੜੀ ਆ ਸਾਲੀ, ਵਿੱਚ ਚੁੱਕੀ ਪਈ ਆ। ਆ ਦੇ ਕੰਡੇ ਪਏ, ਆ ਦੇ ਆ ਪਹਿਲੇ ਹੀ ਪਏ ਆ ਮਿੱਤਰ, ਆ ਦੇ ਆ ਦੇ ਕੱਟੇ ਕੱਟੇ ਕੰਡੇ ਸਾਲੇ।
ਹਾਂ ਹਾਂ ਦੇਖ ਇਹਨੇ ਇਹਨੇ ਉੱਠਣਾ ਬਸ ਹੁਣ।
ਇਹ ਸਾਲੀ ਛਿਲਤ ਵੱਜ ਗਈ ਨਾ ਇਹਦੀ, ਜਾਂ ਵੱਜਦਾ ਹੱਥ ਮੈਂ ਨਿਕਲਦਾ ਵੀ ਨਹੀਂ।
ਦਾ ਪੈਰਾਂ 'ਚ ਯਾਰ ਇਹਦਾ
ਇੱਕ ਸਾਲਾ ਰੰਗ ਮਾਸ ਵਰਗਾ ਇਹਦਾ,
ਇਹਦਾ ਕੰਡਾ ਇਹ ਜਿਹਾ ਇੱਕ ਵਾਰ ਤਿੱਖਾ ਹੈਗਾ, ਉਹ ਜਾਨ ਨਹੀਂ ਹਲੇ ਚ, ਜੇ ਪੈਰ ਅੰਦਰ ਵੜ ਗਿਆ ਬਾਹਰ ਨਿਕਲਣਾ ਮੁਸ਼ਕਲ ਹੋ ਜਾਂਦਾ, ਨਿਕਲਦਾ ਹੀ ਨਹੀਂ ਹੈਗਾ, ਵਿੱਚ ਰਹਿ ਜਾਂਦਾ।
ਤਿੱਖਾ ਬਹੁਤ ਹੈ, ਤਿੱਖਾ ਬਹੁਤ ਹੈ। ਹਾਂ ਹਾਂ ਲੈ ਸੂਈ ਨਾਲ ਵੀ ਨਹੀਂ ਕੱਢ ਸਕਦਾ ਤੂੰ ਇਹਨੂੰ, ਵਿੱਚ ਗਾਲੀ ਨੇ ਵਿੱਚੇ ਰਹਿਣਾ ਸਾਲੇ ਨੇ।
ਹਾਂ ਮਾਖ ਨਾਲੇ ਗਲਦਾ ਫਿਰ ਇਹ ਵੀ ਇਹ ਭਾਈ ਬਾਹਰ ਆਮੂ ਇਕੱਠਾ ਹੀ।
ਹੋਰ ਹਾਂ ਤੇਰਾ ਆਹ ਮਹਾ ਇਹਦਾ ਹੁਣ ਪਾਣੀ ਨਾਲ ਭਰ ਗਿਆ ਇਹ ਸਾਲਾ, ਨਹੀਂ ਕਹਿਲੇ ਵੀ ਜਾਣਾ ਤਾਂ ਬਾਈ ਇੱਕ ਨਹੀਂ ਦਿਖਦਾ ਇਹ ਜਿਕਣਾ ਗ੍ਰਹਿਣ ਲੱਗਿਆ ਪਿਆ ਹੁੰਦਾ।
ਉਹ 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 ਵੀ ਦੇਖ ਲੈ ਚੋਬਰ
ਜਿਹੜਾ ਗ੍ਰਹਿਣ ਲੱਗਿਆ ਹੁੰਦਾ ਐਂ ਦਿਖਦਾ ਹੁੰਦਾ ਗ੍ਰਹਿਣ 'ਚ।
ਇੱਕ ਤਾਂ ਆਪਾਂ ਮੰਨੀਏ ਵੀ ਚੱਲ ਹਾਲੀ ਓਸ ਬਹੁਤ ਆ ਵੀ, ਉਹ ਧੁੰਦ ਪਈ ਬਾਈ ਬਹੁਤ ਜ਼ਿਆਦਾ ਹਨਾ।
ਹਾਂ,
ਆਹ ਧੁੰਦ ਯਾਰ, ਆਹ ਧੁੰਦ ਤਾਂ ਹੈ ਉਹ ਨਹੀਂ, ਇਹ
ਧੁੰਦ ਨਹੀਂ ਹੈਗੀ ਬਾਈ, ਇਹ ਇਹ ਧੁੰਦ ਨਹੀਂ ਹੈਗੀ।
ਧੁੰਦ ਹੁੰਦੀ ਬੰਦੇ ਤੇ ਖੜਨਾ ਹੋਵੇ ਐ।
ਇਹ ਸਾਲਾ ਹੈ ਕੁਛ ਚੀਜ਼ ਤਾਂ ਹੈਗਾ ਕੁਛ ਨਾ ਕੁਛ। ਇਹ
ਪਤਾ ਨਹੀਂ ਖੌਰਾ ਜਾਈਏ, ਮੀਂਹ ਇੱਕ ਮੀਂਹ ਲੋਟ ਕਰਨਾ, ਮੀਂਹ ਨਾਲ ਸਾਰਾ ਸਮਾਨ ਸਾਫ਼ ਕਰਨਾ ਤਾਂ ਧੁੰਦ ਪ੍ਰੋਪਰ ਪੈਣੀ ਹੈ।
ਮੀਂਹ ਪੈ ਜਾ ਫੇਰ ਲੋਟ ਹੋਣਾ ਇਹਨੇ।
ਧੁੰਦ ਧੁੰਦ ਤਾਂ ਪੈਂਦੀਆਂ ਤਾਂ ਦੇਖ
ਨਹੀਂ ਸੂਰਜ ਸੂਰਜ ਐ ਮੂੰਹ ਦੇਖਣ ਦੇ ਦੂਗਾ ਆਪਣਾ, ਐ ਇਸ ਟਾਈਮ ਨੂੰ ਖੜ ਨਹੀਂ, ਅੱਖਾਂ ਨਹੀਂ ਕਰਨ ਦਿੰਦਾ ਇਹ।
ਨਾ,
ਹੁਣ ਜਿੱਕਣਾ ਮਰਜ਼ੀ ਦੇਖੀ ਯਾਰ, ਕੁਛ ਨਹੀਂ ਫਰਕ ਪੈਂਦਾ ਹੈ।
ਇਹਨੂੰ ਅਸਰ ਮਾਰਦੇ ਸੀ ਉਲਟ। ਧੁੰਦ ਤਾਂ ਨਹੀਂ ਦੇਖਦੇ, ਧੁੰਦ ਤਾਂ ਪੈਂਦੀ ਕਿਉਂਕਿ ਆਹ ਨਾ ਗਿੱਲੇ ਹੋਏ ਵੇ ਆ, ਪਰ ਐ ਵੀ ਇਹ ਪੈਂਦੀ ਆ ਉਸ, ਇਹ ਪੈਂਦੀ ਟਾਈਮ ਟਾਈਮ ਨਾਲੇ।
ਹੂੰ ਉਸ ਹੂੰ ਹੂੰ
ਹੁਣ ਹੁਣ ਟਾਈਮ ਹੀ ਤਾਂ ਹੈ ਨਹੀਂ, ਹੁਣ ਪਤਾ ਨਹੀਂ ਕਿਆ ਆ ਖੌਰਾ ਜਿਹਾ ਹੋਇਆ ਬਸ।
ਹੋਰ ਖਾਰੂ ਖਾਨੀ ਜਾ ਐ ਟਾਈਮ ਐ ਟਾਈਮ ਪਹਾੜ ਆ ਜਾਂਦਾ ਹੈ, ਦਿਨ ਮਾ ਸਾਲਾ ਦੱਖਣ ਆ ਜਾਂਦਾ ਹੈ, ਦੱਖਣ ਕਰਕੇ ਗਰਮੀ ਹੈ।
ਆ ਬਸ ਹੁਣ ਦਿਖਦਾ ਚਾਰੇ ਪਾਸੇ ਆ ਦੇਖ, ਆ ਲੈ ਬਿਮਾਰੀਆਂ ਦਾ ਘਰ ਆ ਇਹ, ਖੰਘ ਖੁੰਘ, ਅੱਖਾਂ ਦੀਆਂ ਬਿਮਾਰੀਆਂ, ਇਹ ਸਭ ਖੌਰੇ ਨਾਲੇ ਆ।
ਹਾਂ ਹੋਰ ਇਹ ਇਹਦੇ ਇਹਦੀ ਵਜ੍ਹਾ ਹੈ, ਇਹਦੀ ਵਜ੍ਹਾ ਹੈ ਖੰਘ ਬੁਖਾਰ ਸਾਲਾ ਇੱਕ ਡੇਂਗੂ ਦਾ ਹੋਇਆ ਵਾ ਕਹਿੰਦੇ, ਹੁਣ ਸਾਲਾ ਡੇਂਗੂ ਜਿਹਾ ਵੀ ਹੋ ਗਿਆ ਕਹਿੰਦੇ, ਐ ਸੁਣਿਆ ਡੇਂਗੂ ਹੋ ਗਿਆ ਕਹਿੰਦੇ।
ਡੇਂਗੂ ਵੀ ਹਾਂ,
ਐ ਤਾਂ ਹੁਣ ਗਿੱਲਾ ਹੋ ਗਿਆ ਮਿੱਤਰਾਂ, ਨਹੀਂ ਗਹਿਰੇ ਪਈ ਹੋਣਗੇ ਹੁਣ ਤਾਂ ਜਮੀ ਵੀ ਇਹਦੇ ਚ।
ਪਾਣੀ ਬਹੁਤ ਸਾਰਾ ਭਰਿਆ ਦਾ ਪਿਆ ਇਹ।
ਇਹ ਭਰ ਵੀ ਭਰਿਆ ਵੀ ਬਹੁਤ ਆ ਇਹਦੇ। ਮੈਂ ਨਾ ਹੁਣ ਮੇਰੀ ਗੱਲ ਸੁਣ ਲਾ, ਕੁਛ ਨਾ ਕਰੇ ਇਹਨੂੰ।
ਹੂੰ
ਇਹਦੇ ਮੈਂ ਜਿੱਦਣ ਬੱਤ ਆ ਗਿਆ ਪੱਤਾ ਜਾਨੂੰ ਹੋਰ ਝੜ ਦੇਣਾ, ਜਵੀ ਬੀਜ ਦੇਵੇ, ਠੀਕ ਨਹੀਂ?
ਹੂੰ ਹੂੰ
ਡੰਗਰਾਂ ਨੂੰ ਚਾਹੇ ਟਾਲ ਪਸੜ ਦੇ ਤਾਂ ਕਿਆ
ਅੱਧਾ ਕਿੱਲਾ ਬੀਜਿਆ ਬਰਸੀਨ ਦਾ ਉੱਥੇ, ਡੰਗਾਂ ਦਾ ਟਾਪ ਹੀ ਨਹੀਂ ਆਉਣਾ।
ਤਾਂ ਕਿ ਟਾਲ ਪਸੜ ਦੂੰਗੇ ਇਹਨੂੰ, ਟਾਲ ਪਸੜ ਦੂੰਗੇ ਖਬਰੇ ਕਣਕੇ ਬੀਜ ਦੇਣੀ ਉਹਨੇ।
ਤੇ ਜੋ ਮਰਜ਼ੀ ਕਰ ਲਵੇ, ਕੱਖਾਂ ਦੀ ਸ਼ਾਰਟੇਜ ਹੈ, ਕਿਤੇ ਹੋਰ ਨੂੰ ਦੇ ਦੇਵੇ। ਨਹੀਂ
ਹੂੰ ਨਾ ਕਾਂ ਨੂੰ ਹੁਣ ਬਾਇਆ ਪਿਆ ਖੇਤ ਯਾਰ, ਇਹ ਗੁਰਦੁਆਰੇ ਦਾ ਹੀ ਸੇਵਾ ਹੀ ਹੈ।
ਦੇ ਬਾਇਆ ਵਾ ਉਹ ਹੈ ਤਾਂ ਸੇਵਾ ਹੀ ਆ।
ਹਾਂ, ਇਹ ਇਕੱਠੇ ਹੀ ਲਾਏ ਨੇ ਬੂਟੇ ਨਾ।
ਬੂਟੇ ਇਕੱਠੇ ਵੀ ਹਾਂਜੀ, ਇਹ ਵੀ ਬੂਟੇ ਵਧੀਆ ਬਰਾਬਰ ਖੜੇ ਆ, ਇਹ ਇਹ ਵੀ ਇਹੋ ਜਿਹੇ ਆ, ਦਿਖਾ ਦੇ ਕੋਈ ਨਹੀਂ ਹੋਏਗਾ।
ਹਾਂ ਪੂਰੇ ਪੂਰੇ ਬਰਾਬਰ ਆਹ ਬਿੰਦਰ ਵਾਲੇ ਦਾ ਦਸ ਲੱਖ ਮਿਲਦਾ, ਇਹ ਮੰਗਦੇ ਬਾਰਾਂ ਦੇ, ਕਹਿੰਦੇ ਬਾਰਾਂ ਦੇ ਘੱਟ ਦੇਣੇ ਨਹੀਂ ਅਸੀਂ।
ਕਿੰਨੇ ਕਿੱਲੇ?
ਡੇਢ ਕਿੱਲਾ
ਫਿਰ ਬੂਟਾ ਵੀ ਤਕੜਾ ਹੁੰਦਾ ਬਾਈ,
ਬੂਟਾ ਬਹੁਤ ਕੰਮ ਦਾ ਖੜਾ ਬੂਟਾ, ਇਹ ਲੱਗਿਆ ਹੋਇਆ ਵੀ ਸਾਤੇ ਪਹਿਲਾਂ ਤਾਂ ਇਹ ਬੂਟਾ ਵਧੀਆ ਹੈ, ਯਾਨੀ ਕਿ ਮੰਨ ਕੇ ਚੱਲ ਤੂੰ ਜੇ ਖਪਣ
ਬੂਟਾ ਵੀ ਤਕੜਾ ਹੁੰਦਾ। ਤੂੰ ਆਹ ਦੇਖ, ਆਹ ਬੂਟੇ ਮੈਂ ਹੁਣ ਮੰਨਦਾ ਵੀ ਹੁਣ ਹੈਗੇ ਆ, ਜੇ ਹੁਣ ਹੀ ਵਟਾਉਣੇ ਆ ਤਾਂ ਅੱਠ ਅੱਠ ਸਾਢੇ ਅੱਠ ਨੌ ਲੱਖ ਦੇ ਬੂਟੇ ਹੈਗੇ ਆ ਇਹ, ਡੇਢ ਕਿੱਲਾ।
ਹੈਗੇ ਆ। ਹਾਂ
ਜੇ ਅਗਲੇ ਸਾਲ ਪਟਾਉਣੇ ਆ ਤਾਂ ਬਿੰਦ ਦਾ ਰੇਟ ਗਿਆ ਇਹ ਬਾਰਾਂ ਲੱਖ ਨੂੰ ਗਿਆ।
ਹੂੰ ਪਰ ਇੱਕ ਇੱਕ ਗੱਲ ਹੈ ਕਿ ਬੂਟਾ ਜਿੰਦਾ ਲਾਇਆ ਸਾਲਾ ਉਨਾ ਹੀ ਖੜਾ ਹੈ, ਉਨਾ ਹੀ ਖੜਾ ਹੈ।
ਹਾਂ ਉਨਾ ਹੀ ਖੜਾ
ਆਏ ਵੀ ਘਟ ਗਿਆ ਕੋਈ ਬੂਟਾ ਇੱਕ ਅੱਧਾ, ਜਿੰਦਾ ਲਾਇਆ ਉਨਾ ਹੀ ਖੜਾ, ਇੱਕ ਜਿਹਾ ਖੜਾ ਹੈ।
ਬਸ। ਬੂਟੇ ਦੀ ਐਂ ਐ ਆਪਾਂ ਨੇ ਗਿਣਤੀ ਕਰਨੀ ਆ, ਇੱਕੋ ਸਾਈਜ਼ ਆ, ਸਭ ਦਾ ਰੇਟ ਇੱਕੋ ਹੀ ਆ।
ਹਾਂ
ਜੇ ਤਿੰਨ ਹਜ਼ਾਰ ਦਾ ਬੂਟਾ ਖੜਾ ਇੱਕ ਤਾਂ ਤਾਂ ਤਿੰਨ ਹਜ਼ਾਰ ਦਾ ਹੀ ਬੂਟਾ।
ਹਾਂ ਦਿਖਾ ਦੂੰਗਾ ਕਿਤੇ ਫੀਤਾ ਮਾਰ ਕੇ ਇਹਨੂੰ, ਫੀਤਾ ਲਿਆਉਂਗਾ ਕਿਤੇ ਨੇ,
ਮੈਂ ਤੁਹਾਨੂੰ ਦੱਸਤੀ ਗੱਲ ਵੀ ਅਗਲੇ ਸਾਲ
ਨਾਲੇ ਤਿੰਦੇ ਦੀ ਤਸੱਲੀ ਕਰਾ ਦੂੰਗਾ ਬਾਹਰ ਬੈਠੇ ਦੀ, ਉਹ ਤੇਰਾ ਇੰਨਾ ਕੁ ਮੋਟਾ ਹੋ ਗਿਆ।
ਅਗਲੇ ਸਾਲ ਚ ਜੁਲਾਈ, ਅਗਲੇ ਸਾਲ ਬਰਸਾਤਾਂ ਚ ਜੁਲਾਈ ਤੇ ਬਾਅਦ ਲਾ ਲਾ ਤੂੰ ਵੀ ਇਹ ਬੂਟਾ ਜ਼ਿਆਦਾ ਰੇਟ ਲਾਉਣਾ, ਬਾਰਾਂ ਲੱਖ ਦੇ ਗੇਟ 'ਚ ਬੂਟਾ ਜਾਣਾ ਇਹ।
ਹਾਂ ਇਹ ਨਾ ਮੇਰੀ ਗੱਲ ਸੁਣ ਲੈ ਹੁਣ ਤੂੰ, ਇਹ ਪ੍ਰਸਾਦ ਦੀ ਬੂਟਾ ਪੱਟ ਹੋਣਾ ਚਾਹੀਦਾ,
ਹਾਂ ਸਹੀ ਸਹੀ ਟਾਈਮ ਹੈ ਇਹਦਾ।
ਸਹੀ ਟਾਈਮ ਪ੍ਰਸਾਦ ਚਾਹੀਦਾ। ਹੁਣ ਇਹਦੇ ਬਾਅਦ ਇਹਨਾਂ ਨੂੰ ਖੜਨਾ ਹੀ ਹੈ, ਇਹਦੇ ਮੋਟਾ ਨਹੀਂ ਹੋਣਾ ਫਿਰ ਹੋਰ। ਹੁਣ ਇਹਨੇ ਪੂਰੀ ਆਪਣੀ ਤਾਕਤ ਲਈ ਵੀ ਇਹਨੇ ਫੁੱਲ।
ਹੁਣ ਇਹ ਚ ਤਾਕਤ ਆਈ ਹੁਣ ਫਿਰ ਤਾਂ ਉਹ ਵੀ ਪਾਣੀ ਲਾਈ ਇਹਨੇ ਖੜਾ ਇਹ, ਇਹਦੀ ਜਾਨ ਜਾਨ ਰਹਿਣੀ ਬਸ।
ਹਾਂ ਹੋਰ ਕਿਆ। ਹੁਣ ਤੂੰ ਸਾਲਾ ਫੀਤਾ ਨਹੀਂ ਲਿਆ ਹੋਇਆ, ਮੈਂ ਉਦੋਂ ਵੀ ਗਈ ਮੈਂ ਪਾਇਆ ਹੋਇਆ ਤਾਂ ਉਦੋਂ ਮੈਂ ਦੋ ਦਿਨ ਸਾਲਾ ਪਾਇਆ ਰਿਹਾ, ਉਦੋਂ ਮੈਂ ਮਾਰ ਕੇ ਦੱਸ ਦਿਨ ਤਾਂ ਵੀ ਕਾਇ ਕਾਇ ਇੰਚ ਦੇ ਆ।
ਫੀਤਾ ਹੀ ਕਰਨਾ ਤੇ ਫੀਤਾ ਮੈਂ ਫੋਨ ਨਾਲ ਮਾਰ ਦਿੰਦਾ।
ਮਾਰ ਜੂਗਾ
ਹੱਥ ਨਾਲ ਮਾਰ ਲਾ ਤੂੰ।
ਹੱਥ ਨਾਲ ਤਾਂ ਪਤਾ ਨਹੀਂ ਲੱਗਣਾ ਯਾਰ। ਐ
ਹਾਂ, ਉੱਥੇ ਫੀਤਾ ਮਾਰ ਲੂੰਗਾ ਹੱਥ ਨੂੰ ਤੇਰੇ ਨੂੰ। ਇੱਕ ਹੱਥ, ਦੋ ਹੱਥ, ਤਿੰਨ ਹੱਥ ਮਿਲਣਾ ਹੈ।
ਆਏ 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 ਗਿੱਠ ਮਿਲ ਹੋਣੇ ਫਿਰ। ਨਾ ਨਾ ਡੱਕਾ ਹੀ ਮਿਲ ਲੈਂਦਾ ਮੈਂ। ਓ
ਹੂੰ, ਆ ਤੂੰ ਤਾਂ ਵੱਟ ਨਾਲੇ।
ਨਾ ਇਹ ਟੁੱਟਣਾ ਨਹੀਂ ਗਿਆ ਚਾਹੇ ਬਰੋੜ ਕੇ ਪਾ ਲੈ ਇਹਨੂੰ। ਠੀਕ ਨਹੀਂ ਗੱਲ?
ਹਾਂ, ਕਰ ਸਾਫ ਤੂੰ ਦਾ ਬਣਾਈ ਦਾ ਉਹ ਬਣਾ ਫੀਤਾ ਬਣਾ।
ਬਣਾਤਾ ਫੀਤਾ,
ਆ ਮੂਹਰੇ ਤੇ ਪੂੰਛ ਵੀ ਚੱਕ ਦੇ ਦੀ ਹੁਣ ਕਰ ਕੰਨ।
ਸਭ ਕੁਝ ਚੱਕ ਦੇਣਾ ਖੜ ਤੇ
ਇਹ ਲੈ ਪੂੰਛ ਚੱਕ ਪਹਿਲਾਂ, ਪੂੰਛ ਚੱਕ।
ਛੋਟੀ ਛੋ
ਨਹੀਂ, ਪੂੰਛ ਪੂੰਛ ਚੱਕ ਇੱਕ ਸਾਈਡ ਤੇ।
ਆ ਚੱਕ ਦੇਣਾ ਇੱਕ।
ਹਾਂ, ਛੋਟੀ ਚੱਕ ਦੇ ਵੀ। ਹਾਂ, ਬਣ ਗਈ ਲੈ, ਪੂਰਾ ਪੂਰਾ ਹੀ ਯਾਨੀ ਕਿ ਤੈਨੂੰ ਦੱਸਤੀ ਗੱਲ। ਇਹ ਐਂਡ ਚ ਲਾਈ ਦੇ ਉੱਥੇ ਤੋੜ ਦੇ ਬਸ, ਤੋੜ ਦੇ ਨਾ।
ਇਹ ਖੜ ਜਾ ਹੁਣ, ਆਹ ਇੱਥੇ ਲਾਉਂਦਾ ਮੈਂ ਉਰੇ। ਪਹਿਲਾਂ ਇਹਨੂੰ ਇਹਨੂੰ ਤਾਂ ਰਹਿਣੇ ਦਿੰਦਾ, ਇਹਦੇ ਇਹਦੇ ਤੇ ਲਾ ਦਿੰਦਾ।
ਆ ਤੋੜ, ਆ ਤੋੜ ਦੇ।
ਆਹ ਵੀ ਤੋੜ ਦਵਾਂ।
ਹਾਂ, ਨਾ ਨਾ ਵੱਢ ਦੇ ਇਹਨੂੰ। ਮੇਜ਼ਰਮੈਂਟ ਪੂਰੀ ਕਰਨਾ ਆਪਾਂ ਨੇ।
ਇਹ ਲੈ
ਜਿੱਥੇ ਹੈਗਾ ਹੁਣ ਉੱਥੇ ਮਾਰ ਲਾ ਹੱਥ, ਉੱਥੇ ਨਿਸ਼ਾਨ ਲੱਗੇ ਉੱਥੇ ਤੇ ਵੱਢ ਦੇ, ਮੂੰਹ ਨਾ ਵੱਢ ਦੇ ਉੱਤੇ।
ਇਹ ਲੈ ਫਲਾ ਆਹ ਹੈ ਹੁਣ।
ਆਹ ਆਹ ਸਾਈਜ਼ ਆ, ਲੈ ਆਹ ਸਾਈਜ਼ ਆ, ਦੇਖਤਾ ਨਾ।
ਇਹ ਹੁਣ ਆਸ ਹੈ ਇਹ ਤੇਰੇ ਹਿਸਾਬ ਨਾਲ ਕਿੰਨਾ ਹੋਊਗਾ? ਇਹ
ਮੈਨੂੰ ਕਿਆ ਪਤਾ ਹੋਊਗਾ ਜੀ ਵੀਹ ਦੇ ਗੇਟ 'ਚ ਤਾਂ।
ਉੱਪਰ ਹੈ।
ਹਾਂ, ਵੀਹ ਦੇ ਗੇਟ 'ਚ ਬਸ ਤੈਨੂੰ ਦੱਸਤੀ। ਦੇ ਮਟਾਈ ਦੇ ਦੇਖਦੇ ਹੁਣ ਘਰ ਜਾ ਕੇ।
ਜਾ ਕੇ ਫੀਤਾ ਮਾਰ ਕੇ ਦੇਖਦੇ ਇਹਨੂੰ, ਪਿਆ ਉੱਥੇ ਮਾਰ ਕੇ ਦੇਖਦੇ ਇਹਨੂੰ ਫੀਤਾ।
ਫੀਤਾ ਪਿਆ ਬਾੜੇ ਮੈਂ ਤੇਰੇ 'ਚ ਤਾਂ ਫੀਤਾ ਦੇ ਦੇ ਮਾਰ ਕੇ ਜਾ। ਚੱਲ
ਚੱਲੀਏ ਦੇਖੀਏ, ਲਿਆ ਦੇਖਿਆ ਲਿਆ ਮੈਂ ਫੀਤਾ ਚੱਕ ਕੇ।
ਉਹ ਲਿਆਉਣੀ ਪੈਣਾ ਹੁਣ ਜਿਹੜੇ ਕੰਮ ਕੰਮ ਕਰਿਆ। ਆਹ ਡੰਡਾ ਤਾਂ ਸਾਡੇ ਕੋਲ ਪਿਆ।
ਮੈਂ ਕਿਹੜਾ ਮਾਰੂਗਾ ਕਿਹੜਾ, ਮੈਂ ਲਾ ਫੀਤਾ ਮਾਰ ਕੇ ਦੇਖਦੇ ਬੂਟੇ ਨੂੰ।
ਹਾਂ ਠੀਕ ਹੈ, ਹੁਣ ਆ ਦੇ ਪੂਰਾ।
ਇਹ ਵੀਹ ਇੰਚ ਕਹਿੰਦਾ, ਮੈਂ ਚੌਵੀ ਇੰਚ ਕਹਿੰਦਾ।
ਤੈਂ ਵੀਹ ਤੇ ਉੱਪਰ ਕਿਹਾ,
ਹਾਂ ਮੈਂ ਉੱਪਰ ਗਿਆ ਵੀ ਉੱਪਰ ਹੋ ਸਕਦਾ, ਘੱਟ ਨਹੀਂ ਹੈਗਾ।
ਇੰਨਾ ਕਿਹਾ ਵੀ ਇੱਕੀ ਇੱਕੀ ਬਾਈ ਹੱਦ।
ਚੱਲ ਫਿਰ ਆਏ ਰੱਖ ਲੈ, ਫੇਰ ਵੀ ਮੈਂ ਜੇ ਉੱਪਰ ਹੋਗਾ ਫੇਰ ਵੀ ਜਿੱਤਦਾ ਹੀ ਆ ਮੈਂ।
ਚੱਲ ਤੇ ਤੋਂ ਬਾਅਦ ਤੈਂ ਕਰਨੀ ਪਾਰਟੀ ਜੇ ਜਿੱਤ ਗਿਆ ਜਦੋਂ। ਆ ਫਿਰ ਆ ਫਿਰ ਆਇਆ, ਫਿਰ ਵੀਡੀਓ ਭੇਜ ਦੇ।
ਮੈਂ ਤਿੰਦੇ ਦੀ ਬਾਲਟੀ ਮੰਗਾ ਲੂੰਗਾ।
ਪਿੱਛੇ ਪਿੱਛੇ ਲਿਆ ਲਿਆ ਚੱਕ ਕੇ ਲਿਆ ਫੜ ਮਿਣ। ਕਿਆ ਪਤਾ ਤਿੰਨੇ ਨੇ ਤਿੰਨੇ ਵੱਲ ਤੇ ਪਾਰਟੀ ਮੰਗਾਈ ਵੀ ਇੰਨਾ ਬੂਟਾ ਹੋ ਗਿਆ ਤੇਰਾ ਭਾਈ।
ਆ ਮੈਂ ਇੰਨਾ ਵੱਡਾ ਹੋ ਗਿਆ ਭਾਈ, ਬਹੁਤ ਸੇਵਾ ਕਰੀ ਅਸੀਂ, ਅਸੀਂ ਸੇਵਾ ਬਾਤ ਕਰੀ ਆ।
ਨਾ ਜੇ ਬੂਟਾ ਚੰਗਾ ਹੋਇਆ ਫਿਰ ਤਾਂ ਪੈਸੇ ਲਾ ਦੇ।
ਲਾਓ ਤਿੰਦੇ ਦੇਖ ਲਈ ਗੌਰ ਨਾਲ ਹੁਣ।
ਇੱਥੇ ਲਾ
ਆਹ ਫਲੂਚਰ ਛੱਡਣਾ ਇੰਨਾ, ਆਹ ਛੱਡਣਾ ਉੱਪਰਲਾ।
ਉੱਪਰ ਲਾ ਇੰਨਾ ਮਿਣਾ ਦਾ।
ਹਾਂ ਇਹ ਇਹ ਗੱਠ ਕੋਲ ਤੇ ਮਿਲਿਆ ਮੈਂ, ਇਹ ਗੱਠ ਕੋਲ ਤੇ।
ਚੱਲ ਠੀਕ ਆ,
ਹੂੰ
ਸਿੱਧਾ ਕਰ ਇਹਨੂੰ, ਐ ਬਿੰਗਾ ਨੀ ਰੱਖਣਾ ਹੈਗਾ।
ਸਿੱਧਾ ਕਰਤਾ ਮੈਂ ਤੀਰ ਮੰਗਣਾ।
ਆ ਵੀਹ ਤਾਂ ਪਾਰ ਹੋ ਗਿਆ ਇਹ, ਇੱਕੀ ਬਾਈ।
ਇਹ ਖੜ ਜਾ ਖੜ ਜਾ ਖੜ ਜਾ, ਫੜੀ ਵੀ ਇੱਥੇ ਤੇ। ਇਹ ਇੱਥੇ ਬਾਈ ਕੋਲ ਤੇ ਫੜ ਲੈ। ਲੈ ਚੌਵੀ ਆ ਪੂਰਾ, ਪੂਰਾ ਚੌਵੀ।
ਇੱਕ ਮਿੰਟ ਆਈ ਉੱਪਰ ਬਾਈ, ਇਹ ਆ ਜੱਜਮੈਂਟ ਆ ਗਿਆ ਸੀ ਤੇ ਪੂਰਾ ਚੌਵੀ
ਇਹ ਲੈ ਪੂਰਾ ਚੌਵੀ ਆ, ਦੇਖ ਲੈ।
ਘੱਟ ਨਾ ਵੱਧ
ਨਾ ਇੰਚ ਘੱਟ ਨਾ ਵੱਧ ਨਾ ਸਾਲਾ, ਪੁਆਇੰਟਾਂ 'ਚ ਵੀ ਪੂਰਾ ਹੈ, ਪੁਆਇੰਟਾਂ 'ਚ ਵੀ ਪੂਰਾ
ਪੁਆਇੰਟਾਂ ਵਿੱਚ ਪੂਰਾ ਪੁਆਇੰਟ ਜੀ ਜੀ ਜ਼ੀਰੋ ਚੌਵੀ ਪੁਆਇੰਟ ਜੀ ਜੀ ਜ਼ੀਰੋ ਜ਼ੀਰੋ
ਯਾਰ ਬਹੁਤ ਬੂਟਾ ਹੋ ਗਿਆ ਫਿਰ ਤਾਂ ਉਹਦਾ।
ਬਹੁਤ ਆ। ਆ ਥੋੜਾ ਹੈ ਵੀ ਇੱਕ ਜਿਹੀ ਸਾਰਾ ਹੀ।
ਚੌਵੀ ਵਾਲਾ ਬੂਟਾ ਤਾਂ ਯਾਰ ਮੇਰੀ ਹੋਊਗਾ ਚ ਚੌਵੀ ਵਾਲਾ ਬੂਟਾ ਓਵਰ ਬਣ ਜਾਂਦਾ ਫਿਰ ਵੀ ਉਹ ਫੇਰ ਯਾਰ ਫਿਰ ਬੂਟਾ ਪਟਾਉਣੇ ਵਾਲੇ ਲੈਣੀ ਕਿ
ਹਾਂ ਓਵਰ ਚ ਚੌਵੀ। ਮੈਂ ਤੈਨੂੰ ਉਹੀ ਕਹਿੰਦਾ ਪ੍ਰਸਾਦ ਮਾ ਪ੍ਰਸਾਦ ਮਹੀਨੇ ਅਠਾਈ ਥਾਈ ਚੱਲ ਜਾਣਾ ਅਠਾਈ।
ਬਰਸਾਤ ਚ ਪਟਾਓ ਫਿਰ ਚੱਲ ਜਾਣਾ, ਫਿਰ ਪੈਸਾ ਵੀ ਚੰਗਾ ਦਊਗਾ ਫਿਰ ਤਾਂ।
ਫਿਰ ਰੇਟ ਮਿਲੂਗਾ।
ਫਿਰ ਸੋਲਾਂ ਸੋਲਾਂ ਲੱਖ ਰੁਪਏ, ਸੋਲਾਂ ਸੋਲਾਂ ਲੱਖ ਲੱਖ ਡਿਮਾਂਡ ਕਰਾਂ ਫਿਰ।
ਸਤਾਈ ਅਠਾਈ ਸਤਾਈ ਅਠਾਈ ਇੱਥੇ ਚੱਲ ਜਾਣਾ। ਆਹੋ ਜੱਦ ਦੇ ਹਿਸਾਬ ਨਾਲ
ਹੁਣ ਤਾਂ ਮੈਂ ਕਿਹਾ ਵੀ ਤੂੰ ਤੂੰ ਛੇ ਕਹੀ ਨਾ, ਮੈਂ ਕਿਹਾ ਵੀ ਹੈਗੇ ਦਸ ਦੇ ਹੈਗੇ ਹੁਣ ਵੀ ਇਹ
ਰੇਟ ਵਧਣ ਲੱਗ ਗਿਆ ਉਹ ਰੇਟ ਵਧਣ ਲੱਗ ਗਿਆ ਦੁਬਾਰੇ। ਮੈਨੂੰ ਮੁੰਡਾ ਮਿਲਿਆ ਤਾ ਹੂੰ ਮੁੰਡਾ ਮਿਲਿਆ ਤਾ ਕੱਲ ਮੈਨੂੰ,
ਵੱਧ ਗਿਆ ਰੇਟ ਫਿਰ, ਪੰਦਰਾਂ ਹੋ ਗਈ ਸੂਈ।
ਆ ਤੁਸੀਂ ਵੇਚਤੇ ਨਾ, ਹੁਣ ਰੇਟ ਰੇਟ ਵਧਣਾ ਹੀ ਆ।
ਨਾ ਨਾ ਚੱਲ ਉਹ ਨਹੀਂ ਆਪਾਂ ਕਹਿੰਦੇ ਹੈਗੇ, ਆਪਣੀ ਜਵਾਨ ਹੋ ਗਈ ਹੋ ਗਈ, ਚਾਹੇ ਕੁਝ ਵੀ ਹੈ ਚਾਹੇ, ਠੀਕ
ਆਪਣੇ ਕੋਲ ਦੂਏ ਖੜੇ ਨੇ।
ਆ ਹੁਣ ਤਾਂ ਹੋ ਗਈ, ਉਹ ਤਾਂ ਹੋ ਗਈ ਯਾਰ।
ਨਹੀਂ ਗੱਲ? ਹਾਂ ਉਹ ਤਾਂ ਹੋ ਗਈ, ਸਾਈ ਫੜ ਲਈ ਅਗਲੇ
ਉਹ ਹੁਣ
ਹੁਣ ਤਾਂ ਸਾਲਾ ਵੀਹ ਲੱਖ ਦਾ ਕਿੱਲਾ ਜਾਵੇ।
ਤੇ, ਚਾਹੇ ਸਾਲਾ ਵੀਹ ਦਾ ਜਾਵੇ ਹੁਣ, ਹੁਣ ਨਹੀਂ
ਪਿੱਛੇ ਪਿੱਛੇ ਹਟਣਾ ਹੁਣ ਨਹੀਂ।
ਜੇ ਜਵਾਨ ਹੋ ਗਈ ਹੋ ਗਈ।
ਹੈਗਾ।
ਉੱਪਰ ਰਿਕਾਰਡ ਵੀ ਵੀਡੀਓ ਚ ਹੋਇਆ ਵਾ ਬਾਈ ਨੇ ਤਾਂ ਕਿਆ ਮੁੱਕਣਾ, ਅਸੀਂ ਨਹੀਂ ਮੁੱਕ ਸਕਦੇ।
ਹਾਂ ਕਹਿੰਦਾ ਮਰਨਾ ਔਰ ਮੁੱਕਰਨਾ ਇੱਕ ਬਰਾਬਰ ਹੈ, ਜੇ ਜਵਾਨ ਜਿੱਥੇ ਕਰਤੀ ਕਰਤੀ ਹੈ, ਹੈ ਕਿ ਨਹੀਂ?
ਹਾਂ
ਹਾਂ
ਚਲੋ ਬਾਈ, ਪਹਿਲਾਂ ਤਾਂ ਮੁਬਾਰਕ ਕਰ ਦਿੰਦੇ ਨੂੰ ਵੀ ਬੂਟਾ ਤੇਰਾ ਓਵਰ ਚ ਗਿਆ, ਵੀ ਅਗਲੇ ਸਾਲ ਆਪਾਂ ਪਟ- ਪਟ- ਪਟਾ ਦੇਣਾ, ਪਟਾ ਕੇ ਤੁਹਾਨੂੰ ਦੱਸ ਦੇਣਾ ਜ- ਜਦੇ ਆ ਜੀ।
ਹਾਂ ਤੇਰਾ ਹੋਰ ਚ ਗਿਆ ਭਾਈ, ਪਾਰਟੀ ਕਰਨੀ ਤੇਰੀ ਮਰਜ਼ੀ ਹੈ। ਹਾਂ
ਅਗਸਤ ਅਗਸਤ ਜਾਂ ਪੱਟ ਹੋਣਾ ਮੈਂ ਕਹਿੰਦਾ ਇਹ ਹਨਾ, ਅਗਸਤ ਨਾਲ ਪਟਾ ਕੇ ਅਗਸਤ, ਸਤੰਬਰ, ਅਕਤੂਬਰ ਚ ਆ ਜੀ ਆਪਣਾ।
ਹਾਂ ਹਾਂ ਅਸਾਜੀ ਚ
ਇੰਨੇ ਪੈ ਉਹ ਇੰਨੇ ਪੈਸੇ ਕਿਤੇ ਖਰਚ ਵੀ ਕਰਨੇ ਆਪਾਂ ਨੇ ਇਕੱਠੇ ਹੋ ਕੇ
ਰੇਟ ਹੋਏ ਪੰਜਾ ਦੇ ਪਟਾ ਦੇਣਾ। ਆਹੋ
ਹੈ ਆਪਣਾ।
ਉਹ ਨਹੀਂ ਨਹੀਂ ਉਹਦਾ ਵਿਆਹ ਕਰਨਾ ਆਪਾਂ ਨੇ,
ਉਹ ਵਿਆਹ ਇੰਨੇ ਪੈਸੇ ਨਾ ਆਪਾਂ
ਇੰਨੇ ਨਾਲੇ ਹੁਣ ਆ, ਇੰਨੇ
ਸੋਲਾਂ ਲੱਖ ਹੀ ਲਾ ਦੇਣਾ ਸਾਲ ਦੇ ਵਿਆਹ ਨੂੰ।
ਸੋਲਾਂ ਲੱਖ ਹੀ ਲਾ ਦੇਣਾ।
ਨਾਲੇ ਉਹਨਾਂ ਨਾਲੇ ਇੰਨੇ ਹੀ ਲਾ ਲੈਣੇ ਵਿਆਹ ਨੂੰ,
ਬਸ ਠੀਕ ਹੈ ਭਾਈ,
ਜਿੰਨਾ ਜਿੰਨਾ ਵਾਟੋ ਕੋ ਨਹੀਂ ਲਾ ਲੈਣੇ।
ਬਸ ਠੀਕ ਹੈ ਫਿਰ, ਜਿੰਨੇ ਦੇ ਬਾਬਾ ਹੋਏ ਉਹਨੇ ਲਾ ਦੇਣਾ,
ਜਾਨੂ ਆਉਣਾ ਉਹਨੇ, ਜਾਨੂ ਰਿਸ਼ਤਾ ਦੇਖ ਕੇ ਰੱਖਣਾ ਸੀ ਕੋਈ।
ਆ ਆ ਠੀਕ ਹੈ।
ਹੂੰ
ਹੋਰ ਕਿਆ, ਉਹਨੇ ਲਾ ਦੇਣੇ ਭਾਈ।
ਹਾਂ ਆ ਵਾ ਤੂੰ ਆ ਜੀ।
ਚੱਲ ਆ ਜਾ, ਆ ਦੋ ਚਾਰ ਲੱਖ ਘੱਟ ਰਹੀਆਂ, ਵਾਧਾ ਨਹੀਂ ਹੈਗਾ ਸਮਾਜ।
ਹਾਂ ਠੀਕ ਹੈ।
ਲਾਭ ਹੀਰਾ ਲਾਉਣਾ ਉਹਦੇ ਵਿਆਹ ਨੂੰ ਅਸੀਂ।
ਉਹ ਬਾਈ ਲਾਭ ਹੀਰਾ, ਹੋਰ ਨਹੀਂ ਕੁਛ।
ਲੈ ਸਾਡੀ ਰੱਬ ਨੇ ਡਿਊਟੀ ਲਾਈ ਆ ਧੌਣਾ ਚੋਂ ਕੀਲੇ ਕੱਢਣ ਦੀ, ਲਾਭ ਹੀਰਾ ਲਾਉਣਾ।
ਇਹ ਜੇ ਖਰ ਨਾ ਨਾ ਉਹ ਇਹ ਤਾਂ ਨਹੀਂ ਅੱਜ ਖਰਚੇ ਗਾਇਕ ਕੁੱਕਾਂ ਵਾਲੇ, ਗਾਇਕ ਕੁੱਕਾਂ ਵਾਲੇ ਯਾਰ।
ਕਾਹਦਾ ਨਾ ਢਾਡੀ ਲਵਾ ਦੇ ਚੁੱਪ ਕਰਕੇ, ਨਾ ਸ਼ਰਾਬ ਪਾਉਣੀ ਨਾ ਮੀਟ ਪਾਉਣਾ, ਢਾਡੀ ਲਵਾ ਦੇ ਚੁੱਪ ਕਰਕੇ ਬਸ।
ਆਹ ਪਾ ਲਿਓ ਭੰਗੜਾ,
ਹਾਂ ਭੰਗੜਾ ਦੱਸਿਆ ਪਾਉਣਾ।
ਉਹ ਬਰਸੀਣੀ ਚਾਹ ਹੁਣ ਇਹ ਉਹ ਕਰਨਾ ਤਾਂ ਫਿਰ ਤਾਂ ਡਾਇਆ ਮੈਂ ਉਹੀ ਕਹਿੰਦਾ ਮੈਂ ਕਿਤੇ ਫਿਰ ਠੀਕ ਆ, ਮੈਂ ਕਿਤੇ ਪਾਇਆ ਹੀ
ਕਿਆ ਮੈਂ ਡਾਇਆ ਸਿੱਧਾ ਪਤਾ ਹੈਗਾ ਯਾਰ, ਲੈ ਬੱਲਾ ਉਹ ਤੇਰੇ ਇਹ ਹੋਈਓ ਚਲੇ ਕੱਪਰ ਨੂੰ ਮੈਂ ਡਾਇਆ ਮਾਰਿਆ ਵੀ ਤੇ ਮੈਂ ਦੇਖਦਾ ਧਰਤੀ ਤੇ ਹੋ ਗਿਆ ਇਹ। ਹੁਣ ਯੂਰੀਆ ਮਾਰ ਦਿੰਦਾ ਕੱਲ ਕੋਲ ਨੂੰ,
ਨਾ, ਹਲੇ ਨਾ ਪਾਈ, ਖੜ ਜਾ ਦੋ ਦਿਨ,
ਫੇ ਪਾਣੀ ਨਹੀਂ ਲਾਉਣਾ ਇਹਨੂੰ ਹਲੇ।
ਪਾਣੀ ਉੱਪਰ ਤੇ ਲਾ ਰਿਹਾ ਰੱਬ।
ਭਾਈ ਡਾਇਆ ਪਹਿਲਾਂ ਭੁੱਲ ਗਿਆ, ਹੁਣ ਡਾਇਆ ਗਿਰੇ ਤੇ ਸਾਲਾ ਚੜਨ ਚੜਨ ਲੱਗਿਆ ਇਹ। ਵਿੱਚ ਯੂਰੀਆ ਪਾ ਮੈਂ ਅੱਧਾ ਟੋਟਾ ਪਾਤਾ ਡਾਏ ਦਾ, ਦਸ ਪੰਦਰਾਂ ਕਿਲੋ ਪਾਤਾ ਯੂਰੀਆ, ਰਲਾ ਕੇ ਛਿੱਟਾ ਦੇ ਦਿੱਤਾ ਫਿਰ।
ਅੱਧਾ ਤਾਂ ਪੈਣਾ ਤਾਂ
ਵੇਚਣਾ ਮੋਟਰਸਾਈਕਲ
ਲੈ ਅੱਜ ਕੱਢਿਆ, ਚਾਰ ਪੰਜ ਮਹੀਨੇ ਖੜੇ ਹੋ ਗਏ, ਛੇ
ਨਾ ਲੈ ਕਿੱਥੇ ਵੇਚਣਾ ਹੈ?
ਤਾਂ ਉਹੀ ਕਹਿੰਦਾ ਚਲਾ ਲਓ, ਨਹੀਂ ਮੈਨੂੰ ਵੇਚ ਦੋ
ਮਹੀਨੇ। ਨਾ ਨਾ ਵੇਚਣਾ
ਨਹੀਂ ਨਹੀਂ ਵੇਚਣਾ ਨਹੀਂ ਬਾਈ,
ਆ, ਜਾਂ ਚਲਾਓ ਜੀ ਇਹਨੂੰ, ਜਾਂ ਨਹੀਂ ਖੜੇ ਖੜੀ ਖਰਾਬ ਕਰਨ ਵਾਲਾ ਕੰਮ ਆ ਖੜੀ ਦਾ।
ਪਹਿਲੇ ਸਾਲ ਠੇਕੇ ਪਰ ਜ਼ਮੀਨ ਵਾਹੀ ਦੀ ਮੈਂ ਪਹਿਲੇ ਸਾਲ।
ਚੱਕਰ ਪਤਾ ਕਿਆ ਹੈ, ਦੂਆਂ ਦੇ ਸਾਲੇ ਦੀ ਨਾ ਨਸੋਰਸ ਨਾ ਕੁਛ, ਰਿਸ਼ਤੇਦਾਰੀ ਮੈਨੂੰ ਇਹ ਲਿਆ ਹੋ ਜਾਂਦਾ, ਹੋਰ ਕੁਛ ਨਹੀਂ ਹੈਗਾ।
ਅ ਇੱਧਰ ਦੇਖ ਇਹਦੀ ਹੈਗੀ
ਇਹਦੀ ਕਿਹੜੀ ਹੋਣੀ ਥੋੜੇ ਜਿਹੇ ਹਿਸਾਬ ਨਾਲ। ਹਟ ਜਾ
ਹੈਗੀ ਇਹਦੇ ਹੈਗਾ ਸਭ ਕੁਛ,
ਉਹ ਉਹ ਦੇਖ
ਤੂੰ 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 ਦੀ ਛਿੱਟੀ ਇਹ ਮੈਂ ਮਾਰ ਦੇਖਾਂ ਭਾਗੇ ਫਿਰ।
ਇਹਦੀ ਸਰਵਿਸ ਹੁੰਦੀ ਹੈ, ਚੈਨ ਚੂਨ ਨੂੰ ਸਰਵਿਸ ਹੁੰਦੀ
ਜੀਰੀ ਦਾ ਰੇ ਜਦ ਲ- ਜਦ ਲੱਤਾ ਦਾ ਇਹ ਜਦ ਲੱਤਾ ਦਾ ਜੀਰੀ ਦਾ ਰੇਟ ਇੰਨਾ ਦਾ ਸਾਢੇ ਚੌਦਾਂ ਸੌ ਰੁਪਈਆ ਜਦ ਲਿਆ ਤਾਂ ਮੈਂ ਨੰਬਰ ਵੀ ਮੈਂ ਫਿਰ ਸਾਢੇ ਚੌਦਾਂ ਸੌ ਹੀ ਲਿਆ ਤਾ ਇਹਦਾ।
ਜਾਂ ਲਿਆ ਤਾਂ।